ਉਹ ਸ਼ਰੇਆਮ ਵੀਡੀਓ ਪਾ ਕੇ ਸੋਸ਼ਲ ਮੀਡੀਆ ਤੇ ਮੈਨੂੰ ਚੈਲੰਜ ਕਰ ਸਕਦਾ ਕਿ ਇਹ ਬੰਦੇ ਨੇ ਮੇਰੇ ਤੋਂ 10 ਰੁਪਏ ਜਾਂ 100 ਰੁਪਏ ਮੇਰੇ ਤੋਂ ਲਿਆ।
ਪਰਫੈਕਟ।
ਕਹਿੰਦਾ ਭਾਜੀ ਤੁਹਾਨੂੰ ਕੋਈ ਗੁਪਤ ਦਾਨ ਦੇ ਚੱਕਰ 'ਚ ਕੋਈ ਫਸਾ ਨਾ ਦੇਵੇ।
ਨਹੀਂ ਵੀ ਇਹਨੇ 2-2.5 ਲੱਖ ਰੁਪਈਆ ਉੱਤੋਂ ਬਣਾ ਲੈਣਾ।
ਮੈਨੂੰ 28 ਸਾਲ ਨੌਕਰੀ ਹੋ ਗਈ ਹੈ, ਮੈਂ 4 ਮਰਲੇ ਦਾ ਪਲਾਟ ਹੁਣ ਲਿਆ। ਉਹ ਕਹਿੰਦਾ ਭਾਜੀ ਮੈਂ ਪਹਿਲਾ ਪੁਲਿਸ ਵਾਲਾ ਦੇਖਿਆ ਥਾਣੇ ਜਿਹੜਾ ਪੈਸੇ ਲੈਣੇ ਪੈਸੇ ਦੇ ਰਿਹਾ। ਕਹਿੰਦਾ
ਤੁਸੀਂ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਹੋਵੋ, ਇੱਕ ਸ਼ਬਦ ਹਮੇਸ਼ਾ ਹੀ ਤੁਹਾਨੂੰ ਡਰਾ ਦਿੰਦਾ ਹੈ ਤੇ ਕਈ ਵਾਰੀ ਸਾਡੇ ਮਨ ਵਿੱਚ ਕਿਤੇ ਨਾ ਕਿਤੇ ਘਿਰਨਾ ਦਾ ਭਾਵ ਆਉਂਦਾ ਹੈ। ਉਹ ਸ਼ਬਦ ਹੈ ਪੁਲਿਸ। ਦੁਨੀਆ ਦੇ ਹਰ ਕੋਨੇ ਵਿੱਚ ਪੁਲਿਸ ਪ੍ਰਤੀ ਨਕਾਰਾਤਮਕ ਜਿਹੜਾ ਹੈ ਉਹ ਸੋਚ ਹਰ ਇੱਕ ਬੰਦੇ ਦੀ ਹੁੰਦੀ ਹੈ ਤੇ ਜੇ ਉਸ ਪੁਲਿਸ ਸ਼ਬਦ ਦੇ ਨਾਲ ਪੰਜਾਬ ਪੁਲਿਸ ਲੱਗਾ ਹੋਵੇ ਤੇ ਫਿਰ ਤਾਂ ਮਾਸ਼ਾਅੱਲਾ ਕਹਿਣਾ ਹੀ ਕੀ, ਦੁਨੀਆ ਭਰ ਦੇ ਵਿੱਚ ਵਸਦੇ ਹੋਏ ਪੰਜਾਬੀ ਆਪਣੀ ਪੰਜਾਬ ਪੁਲਿਸ ਦੇ ਉੱਤੇ ਜਿੱਥੇ ਮਾਣ ਕਰਦੇ ਨੇ, ਉੱਥੇ ਨਾਲ ਦੀ ਨਾਲ ਜੋ ਕੁਝ ਪਿਛਲੇ ਲੰਬੇ ਦਹਾਕਿਆਂ ਤੋਂ ਹੋਇਆ ਪੰਜਾਬ ਵਿੱਚ, ਪੁਲਿਸ ਪ੍ਰਤੀ ਇੱਕ ਬੜੀ ਹੀ ਘਿਰਨਾ ਨਾਲ ਦੇਖਿਆ ਜਾਂਦਾ ਪੁਲਿਸ ਨੂੰ। ਜੇ ਕਰਪਸ਼ਨ ਦੀ ਗੱਲ ਹੋਵੇ, ਮੂਵਮੈਂਟ ਦੀ ਗੱਲ ਹੋਵੇ, ਕਿਸੇ ਵੀ ਪੱਖ ਤੋਂ ਜਾਂ ਰਾਜਨੀਤਿਕ ਲੋਕਾਂ ਦੀ ਕਠਪੁਤਲੀ ਬਣੀ ਹੋਵੇ ਪੁਲਿਸ, ਬੜਾ ਹੀ ਜਿਹੜਾ ਹੈ ਉਹ ਬੁਰਾ ਚਿਹਰਾ ਪੁਲਿਸ ਦਾ ਹੁਣ ਤੱਕ ਲੋਕਾਂ ਨੇ ਦੇਖਿਆ। ਪਰ ਜਿਨ੍ਹਾਂ ਨੂੰ ਮੈਂ ਅੱਜ ਤੁਹਾਡੇ ਨਾਲ ਮਿਲਵਾਉਣ ਜਾ ਰਿਹਾ ਹਾਂ, ਉਹਨਾਂ ਨੇ ਇਸ ਤਸਵੀਰ ਨੂੰ ਧੋਣ ਦਾ ਜਿੱਥੇ ਯਤਨ ਹੀ ਨਹੀਂ ਕੀਤਾ, ਬਲਕਿ ਐਸੇ ਪੂਰਨੇ ਪਾਏ ਨੇ ਕਿ ਤੁਹਾਨੂੰ ਵੀ ਪੰਜਾਬ ਪੁਲਿਸ ਤੇ ਮਾਣ ਹੋਏਗਾ। ਮੇਰੇ ਨਾਲ ਨੇ ਵੀਰ ਸੁਖਵਿੰਦਰ ਸਿੰਘ ਜੀ। ਵੀਰ ਜੀ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਦੇ ਉੱਤੇ।
ਸਤਿ ਸ਼੍ਰੀ ਅਕਾਲ ਜੀ।
ਓਬਵੀਅਸਲੀ ਜੇ ਅਸੀਂ ਇੱਕ ਪੰਜਾਬ ਪੁਲਿਸ ਦੇ ਮੁਲਾਜ਼ਮ ਦੀ ਆਵਾਜ਼ ਤੁਹਾਡੇ ਤੱਕ ਪਹੁੰਚਾਉਣ ਲਈ ਲਿਆਏ ਹਾਂ ਤੇ ਕੁਛ ਨਾ ਕੁਛ ਤਾਂ ਸਰਦਾਰ ਸੁਖਵਿੰਦਰ ਸਿੰਘ ਜੀ ਹੋਰਾਂ ਨੇ ਕੁਛ ਐਸਾ ਜ਼ਰੂਰ ਕੀਤਾ ਹੋਵੇਗਾ ਜਿਸ ਦੀ ਵਜ੍ਹਾ ਕਰਕੇ ਅੱਜ ਅਸੀਂ ਤੁਹਾਨੂੰ ਇਹਨਾਂ ਦੇ ਰੂਬਰੂ ਕਰਵਾਉਣ ਲੱਗੇ ਹਾਂ। ਪਿਛਲੇ ਦਿਨੀ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਇਹਨਾਂ ਦੀਆਂ ਬਹੁਤ ਸਾਰੀਆਂ ਵੀਡੀਓਜ਼ ਦੇਖਦੇ ਹੋ, ਇਹਨਾਂ ਦੇ ਸੋਸ਼ਲ ਜਿਹੜੇ ਕੰਮ ਨੇ ਉਹਨਾਂ ਨੂੰ ਤੁਸੀਂ ਦੇਖਦੇ ਹੋ ਤੇ ਸਾਡਾ ਮਨ ਸੀ ਆਪਾਂ ਇਹਨਾਂ ਦੇ ਘਰ ਇਹਨਾਂ ਦੇ ਨਾਲ ਬੈਠ ਕੇ ਇਹਨਾਂ ਦੇ ਨਾਲ ਇਹ ਸਾਰਾ ਜਿਹੜਾ ਸਫ਼ਰ ਸੀਗਾ ਉਹਦੇ ਤੇ ਗੱਲਬਾਤ ਕਰੀਏ। ਵੀਰ ਜੀ ਸੁਖਵਿੰਦਰ ਸਿੰਘ ਜੀ, ਕਿਉਂਕਿ ਪਬਲਿਕਲੀ ਇਹ ਗੱਲ ਕਹਿਣਾ ਕਿ ਮੈਂ ਪੰਜਾਬ ਪੁਲਿਸ ਵਿੱਚ ਹਾਂ ਪਰ ਮੈਂ ਰਿਸ਼ਵਤ ਨਹੀਂ ਲੈਂਦਾ, ਮੈਂ ਕਰਪਟ ਪੁਲਿਸ ਅਫਸਰ ਨਹੀਂ, ਕਿਵੇਂ ਰਿਹਾ ਇਹ ਗੱਲ?
ਵੀਰ ਸਭ ਤੋਂ ਪਹਿਲਾਂ ਤਾਂ ਮੈਂ ਆਪ Fateh Channel ਪੂਰੀ ਪੂਰੀ ਟੀਮ ਦਾ ਆਪਦੇ ਵੱਲੋਂ ਬਹੁਤ ਬਹੁਤ ਘਰੇ ਆਏ ਤੇ ਜੀ ਆਇਆਂ ਕਹਿੰਦਾ ਤੁਹਾਨੂੰ, ਆਪ ਸਾਰੇ ਪਰਿਵਾਰ ਨੂੰ। ਔਰ ਦੂਸਰੀ ਗੱਲ, ਤੁਸੀਂ ਜਿਹੜੀ ਕਰਪਸ਼ਨ ਬਾਰੇ ਗੱਲ ਕੀਤੀ ਹੈ, ਕਰਪਸ਼ਨ ਜਿੱਥੋਂ ਤੱਕ ਮੈਂ ਕਰਪਸ਼ਨ ਕੋਈ ਵੀ ਇਹੋ ਜਿਹਾ ਮਹਿਕਮਾ ਨਹੀਂ ਜਿਹੜਾ ਕਰਪਸ਼ਨ ਤੋਂ ਬਚਿਆ ਹੋਵੇਗਾ।
ਜੀ।
ਸ਼ਾਇਦ ਕੋਈ ਮੇਰਾ ਖਿਆਲ ਕੋਈ ਆਪਾਂ ਕਹਿ ਨਹੀਂ ਸਕਦੇ ਕਿ ਇਹ ਮਹਿਕਮਾ ਜਾਂ ਕਰਪਸ਼ਨ ਨਹੀਂ ਕਰਦਾ ਜਾਂ ਇਹ ਬੰਦਾ ਕਰਪਸ਼ਨ ਨਹੀਂ ਕਰਦਾ।
ਜੀ। ਜੀ।
ਪਰ ਜਿੱਥੋਂ ਤੱਕ ਤੁਸੀਂ ਮੈਨੂੰ ਪੁੱਛਿਆ ਸਵਾਲ ਇਹ, ਹਾਂ ਠੀਕ, ਮੈਂ ਵੀਡੀਓ ਅੱਜ ਤੋਂ ਮੇਰੀ ਕੁਝ ਦਿਨ ਪਹਿਲਾਂ ਵਾਇਰਲ ਹੋਈ ਸੀ,
ਜੀ।
ਕਿਉਂਕਿ ਮੈਂ ਆਪਣੀ ਲਾਈਫ ਦੇ ਵਿੱਚ ਹਾਂ ਕਦੇ ਗਲਤੀ ਹੋਈ ਹੋਊਗੀ, ਨਹੀਂ ਬਿਲਕੁਲ ਨਹੀਂ ਹੋਈ, ਹੋਈ ਹੋਊਗੀ, ਪਰ ਨਹੀਂ ਅੱਜ ਦੇ ਟਾਈਮ ਦੇ ਵਿੱਚ, ਅੱਜ ਤੋਂ ਪਿੱਛੇ ਵੀ ਹਾਂ ਕੋਈ ਬੰਦਾ ਉੱਠ ਕੇ ਕਹਿ ਵੀ ਸਕਦਾ ਕੱਲ੍ਹ ਨੂੰ ਕਿ ਇਹਦੇ ਬੰਦੇ ਨੇ ਮੇਰੇ ਤੋਂ ਰਿਸ਼ਵਤ ਲਈ ਹੈ।
ਜੀ।
ਮੈਂ ਕਹਿੰਦਾ ਅਗਰ ਮੈਂ ਕਿਸੇ ਤੋਂ ਲਈ ਹੈ, ਮੈਂ ਹੁਣ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਹਿੰਦਾ ਪਿਆ, ਅਗਰ ਮੈਂ ਵਾਕਿਆ ਕਿਸੇ ਬੰਦੇ ਤੋਂ ਰਿਸ਼ਵਤ ਲਈ ਹੈ, ਉਹ ਸ਼ਰੇਆਮ ਵੀਡੀਓ ਪਾ ਕੇ ਸੋਸ਼ਲ ਮੀਡੀਆ ਤੇ ਮੈਨੂੰ ਚੈਲੰਜ ਕਰ ਸਕਦਾ ਕਿ ਇਹ ਬੰਦੇ ਨੇ ਮੇਰੇ ਤੋਂ 10 ਰੁਪਏ ਜਾਂ 100 ਰੁਪਏ ਮੇਰੇ ਤੋਂ ਲਿਆ।
ਪਰਫੈਕਟ। ਪਰਫੈਕਟ। ਕਿਉਂਕਿ ਮੇਰਾ ਸਵਾਲ ਹੀ ਇੱਥੋਂ ਸਟਾਰਟ ਹੁੰਦਾ ਸੀਗਾ ਕਿ ਜਿੱਦਾਂ ਤੁਸੀਂ ਕਿਹਾ, ਕਿਉਂਕਿ ਪਬਲਿਕਲੀ ਇਹ ਗੱਲ ਕਹਿਣੀ ਕਿ ਭਾਈ ਮੈਂ ਹਾਂ ਜਿਹਨੇ ਅੱਜ ਤੱਕ ਰਿਸ਼ਵਤ ਨਹੀਂ ਲਈ, ਉਹ ਵੀ ਪੰਜਾਬ ਪੁਲਿਸ ਦੇ ਮਹਿਕਮੇ ਦੇ ਵਿੱਚ, ਤੇ ਇਹ ਬਹੁਤ ਵੱਡੀ ਗੱਲ। ਤੁਹਾਡਾ ਸੋਸ਼ਲ ਕੰਮਾਂ ਦਾ ਵੀ ਇੱਕ ਵੱਡਾ ਜਿਹੜਾ ਉਹ ਬੈਕਗਰਾਉਂਡ ਹੈ, ਤੁਸੀਂ ਬਹੁਤ ਸਾਰੇ ਸਮਾਜਿਕ ਜਿਹੜੇ ਕਾਰਜ ਆ ਉਹ ਵੀ ਕਰਦੇ ਹੋ, ਕਿਉਂਕਿ ਐਡੀ ਗੱਲ ਕਹਿਣੀ ਸੌਖੀ ਨਹੀਂ ਹੁੰਦੀ ਜੇ ਅੰਦਰ ਜਿਗਰਾ ਹੈਗਾ, ਜੇ ਮਨ ਵਿੱਚ ਇਹ ਤਾਂਘ ਹੈ ਜਾਂ ਕਿਸੇ ਨਾ ਕਿਤੇ ਬੰਦਾ ਮਾਨਸਿਕ ਤੌਰ ਤੇ ਜੁੜਿਆ ਹੋਇਆ, ਉਹਨੂੰ ਆਪਣੇ ਆਪ ਤੇ ਇਸ ਗੱਲ ਕਹਿਣ ਲੱਗਿਆ ਮਾਣ ਹੈ, ਤੇ ਤਾਂ ਹੀ ਇਹ ਗੱਲ ਕਹੀ ਕਿ ਭਾਈ ਮੈਂ ਰਿਸ਼ਵਤ ਨਹੀਂ ਲੈਂਦਾ।
ਜੀ।
ਸੋ ਉਹ ਜਿਹੜੇ ਸੋਸ਼ਲ ਕੰਮ ਨੇ ਜਿਹੜੇ ਤੁਹਾਨੂੰ ਜੋੜਦੇ ਨੇ ਪਬਲਿਕ ਦੇ ਨਾਲ, ਮਨੁੱਖਤਾ ਦੇ ਨਾਲ, ਕੋਈ ਸ਼ੱਕ ਨਹੀਂ ਕਿ ਪੰਜਾਬ ਦੇ ਪਾਣੀਆਂ 'ਚ ਵੀ ਹੈ ਕਿ ਅਸੀਂ ਮਨੁੱਖਤਾਵਾਦੀ ਹਾਂ। ਬਾਬੇ ਨਾਨਕ ਦਾ ਸਿਧਾਂਤ, ਗੁਰੂ ਗੋਬਿੰਦ ਸਿੰਘ ਦਾ ਸਿਧਾਂਤ ਸਾਡੀਆਂ ਰਗਾਂ ਵਿੱਚ ਵਗਦਾ ਹੈ। ਬਟ ਉਹ ਜਿਹੜੇ ਸੋਸ਼ਲ ਕਾਰਜ ਕਰਦੇ ਹੋ, ਕਿੱਦਾਂ ਪੁਲਿਸ ਦੀ ਨੌਕਰੀ ਦੇ ਨਾਲ ਨਿਭਾਉਂਦੇ ਹੋ?
ਵੀਰ ਜੀ ਕਿਸ ਤਰ੍ਹਾਂ ਕਿ ਦੇਖੋ, ਮੈਂ ਇੱਕ ਪੁਲਿਸ ਮੁਲਾਜ਼ਮ ਹਾਂ, ਨਾਕੇ ਤੇ ਖੜਾ ਹੋਵੇ, ਪੁਲਿਸ ਖੜੀ ਹੋਵੇ, ਨਾਕਾ ਦੇਖ ਕੇ ਲੋਕੀ ਸਾਈਡ ਜਾਂ ਰਸਤਾ ਬਦਲਣ ਦੀ ਕੋਸ਼ਿਸ਼ ਕਰਦੇ ਆ।
ਜੀ। ਬਿਲਕੁਲ ਬਿਲਕੁਲ।
ਪਰ ਜਿੱਥੇ ਸੁਖਵਿੰਦਰ ਸਿੰਘ, ਮੈਂ ਮਾਣ ਨਾਲ ਨਹੀਂ ਕਹਿੰਦਾ, ਮੈਂ ਬਾਪੂ ਨਾਨਕ, ਗੁਰੂ ਨਾਨਕ ਵੀ ਕਹਿੰਦੇ ਆ, ਬਾਬਾ ਨਾਨਕ, ਮੈਂ ਬਾਪੂ ਨਾਨਕ ਕਹਿੰਦਾ।
ਜੀ।
ਬਾਪੂ ਨਾਨਕ ਦਾ ਇੰਨਾ ਕੁ ਥਾਪੜਾ ਕਿ ਮੈਂ ਜਿਸ ਨਾਕੇ ਤੇ ਖੜਾ ਹੋਇਆ, ਆਮ ਲੋਕ ਨਿਕਲਦੇ ਉੱਥੋਂ ਸੱਜਣ ਬੜੇ, ਭਾਈ ਦੇਖੋ ਮੇਰਾ ਖਿਆਲ ਵੀ 80% ਗੱਡੀਆਂ ਨਿਕਲਦੀਆਂ ਮੇਰੇ ਕੋਲੋਂ ਹੱਥ ਖੜਾ ਕਰਕੇ ਫਿਰ ਨਿਕਲਦੀਆਂ ਮੇਰੇ ਕੋਲ ਗੱਡੀਆਂ।
ਬਿਲਕੁਲ ਬਿਲਕੁਲ।
ਕਈ ਰੁਕਦੇ ਵੀ ਆ, ਰੁਕ ਕੇ ਫੋਟੋ ਕਰਵਾਉਂਦੇ ਆ। ਮੈਂ ਕੱਲ੍ਹ ਦੀ ਗੱਲ ਦੱਸਦਾ, ਤੁਸੀਂ ਗੱਲ ਕੀਤੀ ਜਿਹੜੀ ਆ ਮਤਲਬ ਕਰਪਸ਼ਨ ਵਾਲੀ, ਪੈਸੇ ਮੈਂ ਵੀ ਨਾਕੇ ਤੇ ਲਏ, ਮੈਂ ਕੱਲ੍ਹ 10,000 ਰੁਪਇਆ ਲਿਆ ਜੀ।
ਜੀ।
ਅੱਜ ਤੋਂ ਕੋਈ ਹਫ਼ਤਾ ਪਹਿਲਾਂ ਮੈਂ 1000 ਰੁਪਇਆ ਲਿਆ ਸੀ, ਔਰ ਉਹ ਮੈਂ ਬਣਾ ਕੇ ਵੀਡੀਓ ਨੈੱਟ ਤੇ ਪਾਤੀ ਸੀ।
ਜੀ। ਬਿਲਕੁਲ।
ਪੈਸੇ ਮੈਂ ਵੀ ਨਾਕੇ ਤੇ ਲਏ।
ਜੀ।
ਹੁਣ ਕੱਲ੍ਹ ਸੱਜਣ ਮੇਰੇ ਕੋਲ ਦੋ ਆਏ, ਕਹਿੰਦੇ ਜੀ ਤੁਹਾਨੂੰ ਸੇਵਾ ਫੜਾਉਣੀ ਆ। ਤੇ ਇੱਕ ਮੁੰਡੇ ਕਮੈਂਟ ਬਹੁਤ ਸੋਹਣਾ ਕੀਤਾ ਸੀਗਾ, ਉਹ ਮੈਂ ਇੱਕ ਆਪਣੇ ਪੇਜ ਤੇ ਦੇਖਿਆ ਸੀ, ਉਹ ਕਹਿੰਦਾ ਭਾਜੀ ਤੁਹਾਨੂੰ ਕੋਈ ਗੁਪਤ ਦਾਨ ਦੇ ਚੱਕਰ 'ਚ ਕੋਈ ਫਸਾ ਨਾ ਦੇਵੇ।
ਹਾਂ।
ਉਹਦੀ ਗੱਲ ਮੈਨੂੰ ਕੋਈ ਜਚੀ ਕਹਿ ਸਕਦੇ ਆ, ਠੀਕ ਵੀ ਲੱਗੀ ਮੈਨੂੰ ਗੱਲ ਉਹਦੀ। ਹੋ ਸਕਦਾ ਕੋਈ ਮੈਨੂੰ ਸੱਜਣ ਦਾ ਫੋਨ ਆਇਆ ਸੀ, ਮੈਂ ਬਾਹਰੋਂ ਪੈਸੇ ਭੇਜ ਰਿਹਾ, ਪਰ ਮੈਂ ਆਪਣਾ ਨਾਮ ਨਹੀਂ ਦੱਸਣਾ ਔਰ ਪਿੰਡ ਨਹੀਂ ਦੱਸਣਾ, ਤਾਂ ਕੋਈ ਮੁੰਡੇ ਆਉਣਗੇ ਤੈਨੂੰ ਪੈਸੇ ਫੜਾ ਜਾਣਗੇ।
ਜੀ। ਜੀ। ਬਿਲਕੁਲ।
ਉਹ ਪੈਸੇ ਲੈ ਲਏ, ਪਰ ਜਦੋਂ ਉਹ ਸੱਜਣ ਨੇ ਕਮੈਂਟ ਕੀਤਾ, ਕਮੈਂਟ ਪੜ੍ਹਿਆ ਤਾਂ ਮੈਨੂੰ ਮਹਿਸੂਸ ਹੋਇਆ ਸੀ ਇਹ ਗੱਲ ਵਾਕਿਆ ਹੋ ਸਕਦਾ, ਹੋ ਵੀ ਸਕਦਾ, ਹੋ ਸਕਦਾ ਕਿ ਦੁਨੀਆ 'ਚ ਬੜਾ ਕੁਝ ਚੱਲਦਾ,
ਹਾਂ, ਬਿਲਕੁਲ ਬਿਲਕੁਲ, ਬਹੁਤ ਕੁਝ ਚੱਲਦਾ। ਬਿਲਕੁਲ ਜੀ,
ਜਿੱਥੇ ਚੰਗੇ ਲੋਕ ਨੇ ਉੱਥੇ ਕਿਉਂ ਅਕਸਰ ਗੱਲ ਕਹੀ ਜਾਂਦੀ, ਜੇ ਤੁਸੀਂ ਚੰਗੇ ਕੰਮ ਨੂੰ ਚੱਲਦੇ ਹੋ, ਜੇ ਤੁਹਾਡੇ ਨਾਲ 10 ਜੁੜਦੇ ਆ ਤੇ 20 ਤੁਹਾਡੇ ਅਗੇਂਸਟ ਹੀ ਖੜੇ ਹੋ ਜਾਂਦੇ ਆ।
ਬਿਲਕੁਲ
ਉਹ ਦੂਰੋਂ ਨਹੀਂ ਹੁੰਦੇ, ਆਪਣੇ ਹੁੰਦੇ ਉਹ।
ਜੀ।
ਦੂਰੋਂ ਦੀ ਗੱਲ ਕੋਈ ਮਤਲਬ ਨਹੀਂ ਹੁੰਦਾ, ਉਹ ਆਪਣੇ ਲਾਗੇ ਦੇ ਹੁੰਦੇ ਆ।
ਇਹ ਵੀ ਜੀ, ਕਿਉਂਕਿ ਲੱਖਾਂ ਦੀ ਤਾਦਾਦ ਵਿੱਚ ਅੱਜਕੱਲ੍ਹ ਤੁਹਾਡੇ ਫਾਲੋਅਰਸ ਨੇ ਔਰ ਲੋਕੀ ਐਪਰੀਸ਼ੀਏਟ ਕਰਦੇ ਨੇ, ਔਰ ਸਾਡੀ ਟੀਮ ਅੱਜ ਇੱਥੇ ਆਈ ਹੈ ਤੇ ਓਬਵੀਅਸਲੀ ਹੈ ਕਿ ਅਸੀਂ ਐਪਰੀਸ਼ੀਏਟ ਕਰਨ ਲਈ ਆਏ ਹਾਂ ਕਿ ਤਾਂ ਕਿ ਗੁਰਬਾਣੀ ਚਾਹੁੰਦਾ ਕੋਈ ਹਰਿਆ ਬੂਟ ਰਿਓ, ਵੀ ਜੇ ਇੰਨਾ ਜ਼ਿਆਦਾ ਬੁਰੇ ਹਾਲਾਤ ਨੇ ਸਾਰੇ ਸਿਸਟਮ ਦੇ, ਬਜਾਏ ਉਸ ਨੂੰ ਕੋਸਣ ਦੇ ਅਸੀਂ ਇਹ ਮਹਿਸੂਸ ਕਰੀਏ ਸੁਖਵਿੰਦਰ ਸਿੰਘ ਜੀ ਵਾਂਗ ਕਿ ਮੈਂ ਆਪਣੀ ਇਨਪੁਟ ਕਿਵੇਂ ਦੇ ਸਕਦਾ ਸਭ ਕਾਸੇ ਨੂੰ ਠੀਕ ਕਰਨ ਲਈ। ਵੀਰ ਜੀ, ਤੁਸੀਂ ਪੁਲਿਸ ਮਹਿਕਮਾ ਹੈ, ਮੇਰਾ ਪਹਿਲਾ ਸਵਾਲ ਇਹ ਰਹੇਗਾ ਕਿ ਪੁਲਿਸ ਮਹਿਕਮੇ ਦਾ ਕਿੱਦਾਂ ਦਾ ਵਰਤੀਰਾ ਰਿਹਾ, ਜਿਹੜੇ ਨਾਲ ਦੇ ਸਾਥੀ ਨੇ, ਕਿਉਂਕਿ ਹਰ ਕੋਈ ਬੰਦਾ ਸੋਚਦਾ ਹੈ ਕਿ ਯਾਰ ਮੈਂ ਪੰਜਾਬ ਪੁਲਿਸ ਵਿੱਚ ਹਾਂ ਤੇ ਅੱਜ ਕੱਲ੍ਹ ਤਾਂ ਮਤਲਬ ਪੰਜਾਬ ਪੁਲਿਸ 'ਚ ਮੁੰਡਾ ਹੈ ਤਾਂ ਉਹ ਰਿਸ਼ਤਿਆਂ ਦੀ ਲਾਈਨ ਬੜੀ ਛੇਤੀ ਲੱਗ ਜਾਂਦੀ ਹੈ ਵੀ ਤਨਖਾਹ ਭਾਵੇਂ 50,000 ਹੀ ਹੈ, ਕੋਈ ਚੱਕਰ ਨਹੀਂ, ਵੀ ਇਹਨੇ 2-2.5 ਲੱਖ ਰੁਪਈਆ ਉੱਤੋਂ ਬਣਾ ਲੈਣਾ, ਇਸ ਕਰਕੇ ਕੁੜੀ ਦੇਣੀ ਚੰਗੀ ਗੱਲ। ਤੁਹਾਨੂੰ ਪੁਲਿਸ ਦਾ ਵਤੀਰਾ ਕਿਵੇਂ ਰਿਹਾ, ਮਹਿਕਮੇ ਦੇ ਜਿਹੜੇ ਅਫਸਰ ਸੀ ਜਾਂ ਨਾਲ ਦੇ ਭਾਈ ਬੰਧੂ ਜਾਂ ਤੁਹਾਡੇ ਕੁਲੀਗਸ ਜਿਹੜੇ, ਉਹਨਾਂ ਦਾ ਕਿੱਦਾਂ ਦਾ ਰਿਹਾ ਵਤੀਰਾ ਹੁਣ ਤੱਕ?
ਜਿਹੜੇ ਮੇਰੇ ਨਾਲ ਦੇ ਆ, ਕਹਿ ਲਾ ਉਹ ਜਿਹੜੇ ਹਮ ਉਮਰ ਆ, ਹਮ ਰੈਂਕ ਆ, ਬੜੇ ਮੈਨੂੰ ਆਪਣੇ ਨਾਲ ਸੱਜਣਾ ਦਾ ਕੱਲ੍ਹ ਦੀ ਗੱਲ ਹੈ, ਕੱਲ੍ਹ ACP ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ACP ਲੱਗੇ ਨੇ ਆਪਣੇ ਸਿਕਿਉਰਿਟੀ ਜਲੰਧਰ ਕੱਲ੍ਹ ਇੱਥੇ ਗੁਜ਼ਰਿਆ ਸੀ, ਨਾਕੇ 'ਤੇ ਖੜ੍ਹੇ ਸੀ ਔਰ ਸ਼ਾਇਦ ਪਹਿਲੇ ਆਫੀਸਰ ਨੇ ਉਹ ਜਿਨ੍ਹਾਂ ਰੁਕ ਕੇ ਮੈਨੂੰ ਐਪਰੀਸ਼ੀਏਟ ਕੀਤਾ ਔਰ ਸ਼ਾਬਾਸ਼ ਦਿੱਤੀ ਕਿ ਸੁਖਵਿੰਦਰ ਸਿੰਘ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ।
ਜੀ। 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 ਵੈਰੀ ਗੁੱਡ,
ਮੈਂ ਕੱਲ੍ਹ ਫੋਟੋ ਖਿੱਚ ਕੇ ਉਹ ਪਾਈ ਵੀ ਸੀ, ਉਹਦੇ ਮੈਂ ਕਿਹਾ ਕਰੀਬ 10 11 12,000 ਸੱਜਣਾਂ ਨੂੰ ਲਾਈਕ ਕੀਤਾ ਉਸ ਫੋਟੋ ਨੂੰ, ਉਹ ਕੱਲ੍ਹ ਵਾਲੀ ਫੋਟੋ ਨੂੰ।
ਵੈਰੀ ਗੁੱਡ.
ਔਰ ਗੱਲ ਕਰਦੇ ਆ ਕਿ ਜਿਹੜੇ ਨਾਲ ਦੇ ਸੱਜਣ, ਉਹ ਮੈਂ ਵੀਡੀਓ ਪਾਈ ਹੈ, ਉਹਦੇ ਨੈਗੇਟਿਵ ਤੇ ਪੋਜ਼ੀਟਿਵ ਉਹਦੇ ਦੋਵੇਂ ਵਿਊ ਆ।
ਜੀ,
ਨੈਗੇਟਿਵ ਇਸ ਤਰ੍ਹਾਂ ਹੈ, ਜਿਹੜੇ ਕੁਛ ਹੋ ਸਕਦਾ ਉਹ ਕੋਈ ਐਸਾ ਕੰਮ ਕਰਦੇ ਹੋਣ। ਉਹ ਮੈਂ ਪਾਈ ਸੀ ਕਰਪਸ਼ਨ ਤੇ ਵੀਡੀਓ, ਨਾ ਕਿ ਪੁਲਿਸ ਮਹਿਕਮੇ ਦੀ ਵੀਡੀਓ ਪਾਈ ਸੀ।
ਬਿਲਕੁਲ।
ਸਿਰਫ ਇਹਨਾਂ ਕੋਲ ਵਰਦੀ ਪਾਈ ਸੀ, ਉਹ ਮੈਂ ਸੰਤਰੀ ਤੋਂ ਮੰਤਰੀ ਤੱਕ।
ਬਿਲਕੁਲ। ਕੋਈ ਵੀ ਜਿਹੜਾ ਸਰਕਾਰ ਦੀ ਰੋਟੀ ਖਾਂਦਾ, ਜਿਹਨੂੰ ਤਨਖਾਹ ਦਿੰਦੀ ਹੈ ਸਰਕਾਰ ਉਹਦਾ ਕੰਮ ਕਰਨ ਦੀ, ਪਬਲਿਕ ਸਰਵੈਂਟ ਹੈ ਉਹ, ਤੁਸੀਂ ਉਹਦੀ ਗੱਲ ਕੀਤੀ।
ਮੈਂ ਗੱਲ ਕਿਹਾ ਕਿ ਇੱਕ ਚਾਹੇ ਉਹ ਸੰਤਰੀ ਹੈ ਚਾਹੇ ਉਹ ਮੰਤਰੀ ਹੈ, ਉਹਦੇ ਜਿੰਨੇ ਵੀ ਆਉਂਦੇ ਆ, ਹਰ ਕੋਈ ਵੀ ਕਰਪਸ਼ਨ ਕਰਦਾ, ਕਰਪਸ਼ਨ ਮਤਲਬ ਸੌਰੀ ਤਨਖਾਹ ਲੈਂਦਾ, ਜੇ ਹਰ ਬੰਦਾ ਤਨਖਾਹ ਗੁਜ਼ਾਰਾ ਕਰਨ ਲੱਗ ਜਾਵੇ ਤੇ ਕਰਪਸ਼ਨ ਆਪੇ ਖਤਮ ਹੋ ਜਾਵੇ।
ਬਿਲਕੁਲ। ਬਿਲਕੁਲ। ਬਿਲਕੁਲ ਜੀ।
ਮੈਂ ਉਹ ਕੁਛ ਸੱਜਣ ਕਹਿੰਦੇ ਤੁਸੀਂ ਮਤਲਬ ਖੈਰ ਪੁਲਿਸ ਮਹਿਕਮੇ ਬਾਰੇ ਗੱਲ ਕੀਤੀ, ਮੈਂ ਪੁਲਿਸ ਮਹਿਕਮੇ ਬਾਰੇ ਗੱਲ ਨਹੀਂ ਕੀਤੀ ਸੀ, ਮੈਂ ਆਲ ਓਵਰ ਕਰਪਸ਼ਨ ਬਾਰੇ ਗੱਲ ਕੀਤੀ ਸੀ, ਹਰ ਮਹਿਕਮੇ ਦੀ ਗੱਲ ਕੀਤੀ ਸੀ, ਚਾਹੇ ਉਹ ਕੋਈ ਸਿਆਸੀ ਹੈ,
ਬਿਲਕੁਲ।
ਹਨਾ।
ਬਿਲਕੁਲ।
ਆਪਾਂ ਇੱਕ ਦੇਖਦੇ ਹਾਂ, ਮਤਲਬ ਕੋਈ ਚਾਹੇ ਸਰਪੰਚ ਲੈ ਲਓ ਜਾਂ ਕੋਈ ਛੋਟਾ ਮੋਟਾ ਇੱਕ ਛੋਟਾ ਪ੍ਰਧਾਨ ਹੀ ਲੈ ਲਓ, ਅੱਜ ਕੁਛ ਹੁੰਦਾ, 5 ਸਾਲ ਬਾਅਦ ਆਓ, ਉਹਦਾ ਤੁਸੀਂ ਲੈਵਲ ਦਿਓ ਕਿੱਥੇ ਪਹੁੰਚ ਜਾਂਦਾ।
ਬਿਲਕੁਲ।
ਪਰ ਕੋਈ ਪੁੱਛਣ ਵਾਲਾ ਹੀ ਨਹੀਂ ਵੀ ਤੇਰੀ ਤਨਖਾਹ ਆ ਸੀ ਤੇ ਕੁਆ ਕਿੱਥੋਂ ਆ ਗਿਆ।
ਬਿਲਕੁਲ।
ਹੁਣ ਮੈਂ ਦੇਖੋ ਘਰ 'ਚ ਬੈਠਾ, ਮੈਨੂੰ 28 ਸਾਲ ਨੌਕਰੀ ਹੋ ਗਈ ਹੈ, ਮੈਂ 4 ਮਰਲੇ ਦਾ ਪਲਾਟ ਹੁਣ ਲਿਆ
ਜੀ। ਬਿਲਕੁਲ।
ਤੇ ਮੇਰੇ ਨਾਲ ਦੇ ਕੋਠੀਆਂ ਵੀ ਪਾਈ ਬੈਠੇ ਆ।
ਬਿਲਕੁਲ।
ਇਹ ਤਾਂ ਆਪੋ ਆਪਣੀ ਸੋਚ ਆ ਬਾਈ।
ਪਰ ਵੀਰ ਜੀ, ਇਸ ਸਵਾਲ ਵਿੱਚੋਂ ਇੱਕ ਚੀਜ਼ ਬੜੀ ਇੰਟਰਸਟਿੰਗ ਨਿਕਲਦੀ ਹੈ ਬਈ ਤੁਸੀਂ ਜਿਵੇਂ ਕਿਹਾ ਕਿ ਮੇਰੇ ਨਾਲ ਦੇ ਕੋਠੀਆਂ 'ਤੇ ਫਿਰਦੇ, ਓਬਵੀਅਸਲੀ ਗੱਲ ਹੈ, ਸਮਾਜ ਵਿੱਚ ਇੱਦਾਂ ਦਾ ਪਸਾਰਾ ਵੀ ਮੈਂ ਪਹਿਲਾਂ ਹੀ ਕਿਹਾ ਕਿ ਜਦੋਂ ਮੁੰਡਾ ਪੁਲਿਸ 'ਚ ਹੈ ਤੇ ਓਬਵੀਅਸਲੀ ਉਹਨਾਂ ਨੂੰ ਪਤਾ ਵੀ ਇਹਨਾਂ ਨੇ ਲੱਖਾਂ ਰੁਪਈਆਂ ਦੇ ਢੇਰ ਲਾ ਦੇਣੇ, ਇਹ ਬਹੁਤ ਵੱਡੀ ਨੋਟ ਛਾਪਣ ਵਾਲੀ ਮਸ਼ੀਨ ਵਜੋਂ ਜਿਹੜਾ ਉਹ ਭੁਗਤੇਗਾ।
ਜੀ ਜੀ।
ਜਿਹੜਾ ਪਰਿਵਾਰ ਹੁੰਦਾ ਉਹਦੇ ਮਨ ਵਿੱਚ ਹਮੇਸ਼ਾ, ਤੁਸੀਂ ਬਹੁਤ ਚੰਗੇ ਹੋ, ਡੈਡੀਕੇਟਡ ਹੋ ਔਰ ਤੁਸੀਂ ਸੋਚਦੇ ਹੋ ਵੀ ਗੁਰੂ ਨਾਨਕ ਸਾਹਿਬ ਨੇ ਕਿਰਤ ਕਰਨ ਦਾ ਸਿਧਾਂਤ ਦਿੱਤਾ, ਮੈਂ ਕਰਪਸ਼ਨ ਨਹੀਂ ਕਰਨੀ, ਮੈਂ ਕਿਰਤ ਕਰਨੀ। ਪਰ ਕਈ ਵਾਰੀ ਪਰਿਵਾਰ ਦੇ ਵਿੱਚ ਬਹੁਤ ਸਾਰੀਆਂ ਚੱਲਦੇ ਹੋਏ ਫੈਮਿਲੀ ਦੇ ਵਿੱਚ ਪ੍ਰੋਬਲਮਸ ਕ੍ਰੀਏਟ ਹੁੰਦੀਆਂ ਨੇ, ਪਰਿਵਾਰ ਦਾ ਮਨ ਡੋਲਣ ਵੀ ਲੱਗਦਾ। ਕਈ ਵਾਰੀ ਮਨ ਵਿੱਚ ਵੀ ਆਉਂਦਾ, ਘਰ ਆਇਆ ਆਪਾਂ ਟੀਵੀ ਸੀਰੀਅਲ ਫਿਲਮਾਂ 'ਚ ਵੀ ਬਹੁਤ ਸਾਰੀਆਂ ਚੀਜ਼ਾਂ ਵੇਖਦੇ ਕਿ ਬੰਦਾ ਬਹੁਤ ਵਧੀਆ, ਬਟ ਉਹਦਾ ਪਰਿਵਾਰ ਹਮੇਸ਼ਾ ਕਹਿੰਦਾ ਯਾਰ ਕਿਹੜੇ ਚੱਕਰਾਂ 'ਚ ਫਸੇ ਆਪਾਂ, ਇਹਨਾਂ ਚੱਕਰਾਂ 'ਚੋਂ ਕੀ ਲੈਣਾ, ਸਾਰੀ ਦੁਨੀਆ ਕਰ ਰਹੀ ਹੈ, ਆਪਾਂ ਵੀ ਕਰੀਏ। ਕਦੀ ਇੱਦਾਂ ਹੋਇਆ?
ਮੇਰੇ ਤੋਂ ਮੇਰੀ ਘਰ ਵਾਲੀ ਕਹਿ ਲਓ, ਮੇਰੀ ਸਿੰਘਣੀ ਕਹਿ ਲਓ, ਇਮਾਨਦਾਰੀ ਦੇ ਮਾਮਲੇ 'ਚ ਮੇਰੇ ਤੋਂ 2 ਕਦਮ ਅੱਗੇ ਆ।
ਜੀ। ਵੈਰੀ ਗੁੱਡ, ਸਲੂਟ ਹੈ
ਉਹਨਾਂ ਕਦੀ ਇਹ ਗੱਲ ਨਾ ਕਹੀ ਹੈ ਔਰ ਨਾ ਕਦੀ ਗੱਲ ਸੋਚੀ। ਹਾਂ, ਸਗੋਂ ਮੈਨੂੰ ਰੋਕਿਆ ਜ਼ਰੂਰ ਕਿਤੇ ਵੀ ਇਹ ਕੰਮ ਆਪਾਂ ਨਹੀਂ ਕਰਨਾ।
ਜੀ। ਨਹੀਂ ਕਰ ਜੀ
ਮੇਰੇ 2 ਬੇਟੀਆਂ ਨੇ ਔਰ ਇੱਕ ਮੈਨੂੰ ਇੱਕ ਬਾਹਰ ਭੇਜਤਾ ਸੀ, ਮੈਰਿਜ ਕਰਤੀ, ਇੱਕ ਛੋਟੀ ਬੇਟੀ ਪੜ੍ਹਦੀ ਹੈ।
ਜੀ।
ਨਿੱਕਾ ਜਿਹਾ ਮੇਰਾ ਪਰਿਵਾਰ ਆ। ਔਰ ਮੈਂ ਕਹਿੰਦਾ ਗੱਲ ਕਰਦਾ ਹੁੰਦਾ ਮੈਂ ਨਾ, ਸਵਰਗ ਅੱਗੇ ਪਤਾ ਨਹੀਂ ਹੈ ਕਿ ਨਹੀਂ ਹੈ, ਮੈਂ ਨਹੀਂ ਦੇਖਿਆ ਨਾ ਸੁਣਿਆ, ਸੁਣਿਆ ਜ਼ਰੂਰ ਆ, ਪਰ ਵਾਕਿਆ ਸਵਰਗ ਕਿਸੇ ਨੇ ਦੇਖਣਾ ਤਾਂ ਮੇਰੇ ਘਰ ਆ ਕੇ ਦੇਖ ਸਕਦਾ।
ਪਰਫੈਕਟ। ਇਹ ਸਭ ਤੋਂ ਵੱਡੀ ਗੱਲ ਹੁੰਦੀ ਹੈ ਬਈ ਪਬਲਿਕ ਨੂੰ ਲੱਗਦਾ ਹੋਏਗਾ ਵੀਰ ਜੀ ਵੀ ਜਦੋਂ ਉਹਨਾਂ ਨੇ ਵੀਡੀਓ ਵੇਖੀ ਵੀ ਬਈ ਇੱਕ ਪੁਲਿਸ ਵਾਲਾ ਉਹਨੇ ਕਿਹਾ ਤਾਂ ਮੈਂ ਰਿਸ਼ਵਤ ਨਹੀਂ ਲੈਂਦਾ, ਪਰ ਉਹ ਰਿਸ਼ਵਤ ਨਾ ਲੈਣ ਕਰਕੇ ਜਿਹੜਾ ਰੂਹ ਨੂੰ ਸਕੂਨ ਮਿਲਿਆ, ਉਹਨੇ ਘਰ ਨੂੰ ਸਵਰਗ ਬਣਾਇਆ। ਔਰ ਜਿਨ੍ਹਾਂ ਨੇ ਪਬਲਿਕਲੀ ਇਹ ਗੱਲ ਕਹੀ ਕਿ ਮੇਰੇ ਘਰ ਵੇਖ ਲਓ ਆ ਕੇ ਸਵਰਗ, ਇਸ ਤੋਂ ਵੱਡਾ ਮੈਨੂੰ ਲੱਗਦਾ ਨਹੀਂ ਹੈ ਸ਼ਾਇਦ ਕੋਈ ਸਵਰਗ ਹੋ ਸਕੇ। ਇਹੀ ਸਾਡੀ ਇੰਸਪੀਰੇਸ਼ਨ ਹੈ, ਹਰ ਇੱਕ ਪੁਲਿਸ ਵਾਲੇ ਦੀ ਨਹੀਂ, ਹਰ ਇੱਕ ਸਰਕਾਰੀ ਮੁਲਾਜ਼ਮ ਦੀ ਇੰਸਪੀਰੇਸ਼ਨ ਹੈ। ਇਹ ਰੋਲ ਮਾਡਲ ਨੇ ਸਾਡੇ ਇਸ ਗੱਲ ਦੇ ਉੱਤੇ ਕਿ ਰਿਸ਼ਵਤ ਤੋਂ ਬਿਨਾਂ ਵੀ ਘਰ ਸਵਰਗ ਬਣਾਇਆ ਜਾ ਸਕਦਾ, ਕਿਉਂਕਿ ਘਰ ਸਵਰਗ ਬਣਨ ਦਾ ਸੰਬੰਧ ਪੈਸਿਆਂ ਨਾਲ ਨਹੀਂ ਹੈ, ਰੂਹ ਦੇ ਸਕੂਨ ਦੇ ਨਾਲ ਹੈ, ਪਰਿਵਾਰਕ ਰਿਸ਼ਤਿਆਂ ਦੇ ਨਾਲ ਹੈ।
ਸੰਤੁਸ਼ਟੀ
ਵੀਰ ਜੀ, ਤੁਸੀਂ ਸੰਤੁਸ਼ਟੀ ਦੀ ਗੱਲ ਕਰਨ ਲੱਗੇ ਸੀਗੇ ਬਈ ਜਦੋਂ ਵੀ ਕੋਈ ਤੁਸੀਂ ਸੋਸ਼ਲ ਵਰਕ ਕਰਦੇ ਹੋ ਜਾਂ ਇੱਦਾਂ ਦਾ ਕੰਮ, ਜਿਵੇਂ ਤੁਸੀਂ ਦੱਸਿਆ ਵੀ ਮੈਂ ਵੀ 10,000 ਰੁਪਈਆ ਲਿਆ, ਉਹ ਕਿੱਥੇ ਜਾਂਦਾ ਹੈ, ਕਿੱਦਾਂ ਵਰਤਦੇ ਹੋ, ਕਿੱਦਾਂ ਲੋਕਾਂ ਦੀ ਜਿਹੜੀ ਉਹ ਮਦਦ ਕਰਦੇ ਆ, ਲੋਕੀ ਤੁਹਾਨੂੰ ਕਿਵੇਂ ਅਪਰੋਚ ਕਰਦੇ?
ਜੀ।
ਮੈਂ ਨਾ ਇੱਕ ਨੰਬਰ ਆਪਣਾ ਜਿਹੜਾ ਮੇਰਾ ਪਰਸਨਲ ਨੰਬਰ ਹੈ ਉਹ ਮੈਂ ਅਕਸਰ ਪੋਸਟ ਦੇ ਉੱਪਰ ਲਿਖ ਦਿੰਦਾ ਹੁੰਦਾ ਕਿ ਮੇਰਾ ਨੰਬਰ ਹੈ ਔਰ ਮੈਨੂੰ ਉਹ ਨੰਬਰ ਦੇਖ ਕੇ ਬੜੇ ਮਤਲਬ punjab ਹੀ ਨਹੀਂ, punjab ਦੇ ਕੋਨੇ-ਕੋਨੇ ਚੋਂ ਵੀ, ਮਤਲਬ ਬਾਹਰਲੇ ਸਟੇਟਾਂ 'ਚੋਂ ਫੋਨ ਆਉਂਦੇ ਆ ਕਿ ਸਾਡੀ ਆਹ ਪ੍ਰੋਬਲਮ ਹੈ, ਸਾਡੀ ਜਾਂ ਮਦਰ ਬਿਮਾਰ ਹੈ ਜਾਂ ਮੇਰਾ ਬੱਚਾ ਬਿਮਾਰ ਹੈ ਜਾਂ ਮਤਲਬ ਕੋਈ ਜ਼ਿਆਦਾ ਕ੍ਰਿਟੀਕਲ ਕੇਸ ਹੁੰਦਾ।
ਜੀ, ਜੀ। ਜੀ।
ਕਈ ਵਾਰ ਕਿੱਦਾਂ ਕਈ 'ਚ ਫੇਕ ਵੀ ਆ ਜਾਂਦੇ ਆ, ਉਹ ਵੀ ਦੇਖਣਾ ਪੈਂਦਾ।
ਹਾਂਜੀ, ਬਿਲਕੁਲ।
ਔਰ ਤੁਸੀਂ ਗੱਲ ਕੀਤੀ ਸੀ ਕਿ ਜਿਹੜੇ ਮੇਰੇ ਕੋਲ ਹੁਣ ਸੱਜਣ ਬਾਹਰੋਂ ਇੰਨੇ ਕੁ ਮੇਰੇ ਨਾਲ ਜੁੜੇ ਹੋਏ ਨੇ ਕਿ ਮੈਂ ਇੱਕ ਮੈਸੇਜ ਕਰਾਂ ਤੇ ਇੱਕ ਮੈਸੇਜ ਤੇ ਮੈਨੂੰ ਪੈਸੇ ਭੇਜਣ ਨੂੰ ਤਿਆਰ ਨੇ।
ਜੀ,
ਦੇਖੋ, ਇੱਕ ਪੁਲਿਸ ਮੁਲਾਜ਼ਮ ਹੋ ਕੇ ਪੁਲਿਸ ਮੁਲਾਜ਼ਮ, ਉਹ ਗੱਲ ਪਹਿਲਾਂ ਗੱਲ ਤੇ ਆਉਣ ਲੱਗਾ ਕਿ ਲੋਕੀ ਪੁਲਿਸ ਮੁਲਾਜ਼ਮ ਇੱਕ ਰਸਤਾ ਬਦਲ ਜਾਂਦੇ ਆ, ਪਰ ਮੈਨੂੰ ਲੋਕੀ, ਮੇਰੇ ਕੋਲ ਸ਼ਾਇਦ ਮੋਬਾਈਲ ਤੁਹਾਨੂੰ ਦਿਖਾਉਣਾ, ਮੇਰੇ ਕੋਲ 300 ਤੋਂ 400 ਕੰਟੈਕਟ NRI ਹੈ, ਜਿਨ੍ਹਾਂ ਮੈਨੂੰ ਇਹ ਕਿਹਾ ਹੋਇਆ ਕਿ ਤੁਸੀਂ ਸਿਰਫ ਮੈਨੂੰ ਮੈਸੇਜ ਕਰਨਾ, ਕਹਿਣਾ ਕੁਛ ਨਹੀਂ, ਇੰਨੇ ਪੈਸੇ ਭੇਜ ਦਿਓ।
ਜੀ, ਬਿਲਕੁਲ। ਹਾਂਜੀ, ਬਿਲਕੁਲ।
ਤੇ ਉਹ ਮੈਂ ਇੱਕ ਛੋਟੀ ਗੱਲ ਤਾਂ ਸਾਂਝੀ ਕਰਨ ਲੱਗਾ। ਕੱਲ੍ਹ ਇੱਥੇ ਗਲੋਟੀ ਪਿੰਡ ਤੋਂ ਅੱਜ ਜਾ ਕੇ ਉੱਥੇ ਅਸੀਂ ਆਏ ਹਾਂ। ਉੱਥੇ ਇੱਕ ਬੀਬੀ ਆ, ਉਹਦੇ ਨਾ ਉਹ ਸਾਰੇ ਪਰਿਵਾਰ ਨੂੰ ਸ਼ੂਗਰ ਹੈ, ਕਹਿ ਸਕਦੇ ਹਾਂ ਕਿ ਸ਼ੂਗਰ ਨਾਲ ਕਾਫੀ, ਇੱਕ ਉਹ ਰਹਿੰਦੇ ਕਿਰਾਏ 'ਤੇ ਆ, ਕੋਈ ਜ਼ਿਆਦਾ ਕਮਾਈ ਦਾ ਸਾਧਨ ਨਹੀਂ ਹੈਗਾ ਉਹਨਾਂ ਨੂੰ।
ਹੂੰ ਹੂੰ।
ਔਰ ਉਹਨਾਂ ਦੀ ਜਿਹੜੀ ਮਿਸਿਜ ਹੈ ਉਹ ਕਰੀਬ 30 ਕੁ ਸਾਲ ਦੀ ਹੋਣਗੇ ਉਮਰ ਉਹਨਾਂ ਦੀ ਜ਼ਿਆਦਾ ਨਹੀਂ ਹੈਗੀ। ਔਰ ਉਹ ਸ਼ੂਗਰ ਦੀ ਵਜ੍ਹਾ ਕਰਕੇ ਉਹਨਾਂ ਦੀ ਅੱਖਾਂ ਦੀ ਰੋਸ਼ਨੀ ਬਿਲਕੁਲ ਖਤਮ ਹੋ ਗਈ ਹੈ, ਤਕਰੀਬਨ ਖਤਮ ਹੋ ਗਈ ਹੈ। ਉਹ ਕਹਿੰਦੇ ਕਿ ਧੁੱਪ ਤੇ ਛਾਂ ਸਿਰਫ ਨਜ਼ਰ ਆਉਂਦੀ, ਹੋਰ ਕੁਝ ਨਜ਼ਰ ਨਹੀਂ ਆਉਂਦਾ।
ਜੀ।
ਉਹਨੂੰ ਦੇਖ ਕੇ ਨਾ ਅੱਖਾਂ 'ਚ ਖੂਨ, ਮਤਲਬ ਅੱਖਾਂ ਦੇ ਉਹ ਲਾਲੀ ਖੂਨ, ਕਹਿੰਦੇ ਖੂਨ ਉਤਰ ਆਇਆ।
ਜੀ।
ਔਰ ਇੱਕ ਨਾ ਹਸਪੀਟਲ ਹੈ ਆਪਣੇ ਅੰਮ੍ਰਿਤਸਰ, ਉੱਥੋਂ ਉਹਨਾਂ ਦਾ ਆਪਰੇਸ਼ਨ ਹੋਣਾ, ਉਹਨਾਂ ਨੂੰ ਦੱਸਿਆ ਸੀ।
ਜੀ।
ਤੇ ਕੱਲ੍ਹ ਹੀ ਮੈਨੂੰ ਸੱਜਣ ਇੱਕ ਦੁਬਈ ਤੋਂ ਉਹਨਾਂ ਦਾ ਮੈਸੇਜ ਆਇਆ ਸੀ ਪਹਿਲੀ ਵਾਰ ਕਿ ਵੀਰ ਜੀ ਕੋਈ ਸੇਵਾ ਸਾਡੇ ਲਈ ਕੋਈ ਦੱਸਿਓ, ਤੇ ਮੈਂ ਉਹ ਦੱਸਿਆ ਇਸ ਤਰ੍ਹਾਂ ਪ੍ਰੋਬਲਮ ਆ। ਉਹਨਾਂ ਕੱਲ੍ਹ ਹੀ 50,000 ਰੁਪਏ ਭੇਜਤਾ।
ਜੀ,
ਉਹ ਅੱਜ ਉਹ 50,000 ਰੁਪਈਆ ਅਸੀਂ ਉਹ ਪਰਿਵਾਰ ਤੱਕ ਜਿਹੜਾ ਪਹੁੰਚਦਾ ਕਰਕੇ ਆਏ ਹਾਂ।
ਬਿਲਕੁਲ।
ਤੇ ਮਤਲਬ ਇਸ ਤਰ੍ਹਾਂ ਬਾਹਰੋਂ ਸੱਜਣ ਜੁੜ ਜਾਂਦੇ ਨੇ, ਕੋਈ ਬਾਹਰੋਂ ਭੇਜ ਦਿੰਦਾ, ਕੋਈ ਇੱਥੇ ਸੱਜਣ ਵੀਰ ਕੋਈ ਆਉਂਦਾ ਕਿ ਮੈਨੂੰ ਇਸ ਦੀ ਪ੍ਰੋਬਲਮ ਆ, ਇਹ ਚੀਜ਼ ਚਾਹੀਦੀ ਹੈ। ਬਸ ਇਸ ਤਰ੍ਹਾਂ ਸਰਕਲ ਚੱਲੀ ਜਾਂਦਾ ਆਪਣਾ ਜੀ।
ਕੋਈ ਇਹੋ ਜਿਹਾ ਇੰਸੀਡੈਂਟ ਜ਼ਿੰਦਗੀ ਦਾ ਜਿਹੜਾ ਤੁਹਾਨੂੰ ਸਭ ਤੋਂ ਖੂਬਸੂਰਤ ਲੱਗੇ ਪਲ, ਤੁਹਾਨੂੰ ਲੱਗਾ ਹੋਵੇ ਕਿ ਯੈਸ, ਮੇਰੀ ਵਜ੍ਹਾ ਕਰਕੇ ਜ਼ਿੰਦਗੀ ਸਫਲ ਹੋ ਗਈ?
ਇੱਥੇ ਨਾ ਇੱਕ ਆਪਣੇ ਅਸੀਂ ਨਾਕੇ ਖੜ੍ਹਦੇ ਹੁੰਦੇ ਹਾਂ ਜਲਾਲਾਬਾਦ, ਉੱਥੇ ਦੋ ਬੱਚੇ ਆ, ਉਹ ਸਾਈਕਲਾਂ ਪੈਂਚਰ ਲਾਉਂਦੇ ਆ।
ਜੀ। ਅੱਛਾ ਜੀ।
ਹਾਂਜੀ, ਮੋਟਰਸਾਈਕਲਾਂ ਪੈਂਚਰ ਲਾਉਂਦੇ। ਉਹ ਮੇਰੇ ਕੋਲ ਮੈਂ ਖੜ੍ਹਾ ਤੇ ਮੈਨੂੰ ਕਹਿੰਦੇ ਅੰਕਲ ਜੀ ਸਮਾਨ ਨਹੀਂ ਹੈਗਾ, ਤੇ ਮੈਂ ਨਾ ਮਤਲਬ ਵਿਆਜ 'ਤੇ ਪੈਸੇ ਲੈਣੇ ਥੋੜ੍ਹੇ ਜਿਹੇ, 10 ਜਾਂ 15,000 3% 'ਤੇ ਉਹ ਮੁੰਡਾ ਦਿੰਦਾ ਪਿਆ, ਤੇ ਮੈਂ ਲੈ ਕੇ ਸਮਾਨ ਪਾਉਣਾ।
ਹੂੰ ਹੂੰ। ਹੂੰ ਹੂੰ।
ਤੇ ਮੈਂ ਦੇਖਿਆ ਮੈਂ ਕੰਮ ਤੇ ਡੈਡੀ ਕਰਦੇ, ਕਹਿੰਦਾ ਰਿਕਸ਼ਾ ਚਲਾਉਂਦੇ ਆ।
ਹੂੰ ਹੂੰ।
ਮੈਂ ਛੋਟਾ ਬੱਚਾ, ਕਹਿੰਦਾ ਮੇਰਾ ਭਤੀਜਾ ਵਾ ਤੇ ਇਹਦਾ ਫਾਦਰ ਮਰ ਗਿਆ ਸੀ ਤੇ ਮਦਰ ਚਲੇ ਗਏ, ਮੇਰੇ ਕੋਲ ਹੀ ਰਹਿੰਦਾ ਹੈ।
ਮੈਨੂੰ ਬੜਾ ਅਫਸੋਸ ਹੋਇਆ, ਉਹ ਸਭ ਸੂਤ ਦੋਵੇਂ ਬੱਚੇ ਉਹ।
ਜੀ।
ਮੈਂ ਉਹਨਾਂ ਦੀ ਪੋਸਟ ਪਾਤੀ ਇੱਕ, ਉੱਥੇ ਖੜ੍ਹੇ ਖੜ੍ਹੇ ਨੇ, ਤੇ ਉਹ ਪੋਸਟ ਦਾ ਇੰਨਾ ਕੁ ਅਸਰ ਹੋਇਆ, ਇੰਨੀ ਕੁ ਵਾਇਰਲ ਹੋਈ ਉਹ ਕਿ ਬਾਹਰੋਂ ਬੜੇ ਸੱਜਣਾਂ ਨੇ ਪੈਸੇ ਭੇਜਤੇ। ਕਈ ਸੱਜਣ ਆਏ, ਉਹ ਆ ਕੇ ਸਮਾਨ ਲੈ ਕੇ ਦੇ ਗਏ ਉਹਨੂੰ।
ਜੀ।
ਇੱਕ ਉਹ ਮਤਲਬ ਟੈਂਕੀ ਟੁੰਕੀ ਹੁੰਦੀ ਹੈ, ਜ਼ਿਆਦਾ ਮੈਨੂੰ ਨਹੀਂ ਪਤਾ ਹੈਗਾ।
ਹੂੰ ਹੂੰ ਹੂੰ।
ਤੇ ਇੱਕ ਸੱਜਣ ਆਏ ਇੰਗਲੈਂਡ ਤੋਂ ਤੇ ਕਹਿੰਦੇ ਕੀ ਚਾਹੀਦਾ, ਕਹਿੰਦੇ ਖੋਖਾ ਹੈ ਨਹੀਂ, ਉਹਨੂੰ ਖੋਖਾ ਲੈ ਕੇ ਦਿੱਤਾ 20,000 ਦਾ।
ਜੀ।
ਕਹਿੰਦਾ ਮਤਲਬ ਕਰੀਬ ਲੱਖ 1.5 ਲੱਖ ਰੁਪਏ ਤੋਂ ਬੱਚੇ ਦੀ ਸਹਾਇਤਾ ਹਫ਼ਤੇ 10 ਦਿਨ ਚ ਹੋ ਗਈ।
Very good.
ਤੇ ਮੈਨੂੰ ਇਹ ਮਹਿਸੂਸ ਹੋਇਆ, ਚਲੋ ਮੇਰੀ ਵਜ੍ਹਾ ਨਾਲ, ਖੈਰ ਮੈਂ ਤਾਂ ਕੁਛ ਨਹੀਂ ਕਰਨ ਜੋਗਾ, ਜੋ ਕਰੇ ਕਰੇ ਮਤਲਬ ਪਰਮਾਤਮਾ ਆਪੇ ਕਰਾਉ ਜੋ ਕਰਾਉਂਦਾ, ਹੁਣ ਆਪਾਂ ਕੁਛ ਨਹੀਂ ਕਰ ਸਕਦੇ।
ਬਿਲਕੁਲ।
ਚਲੋ ਇੱਕ ਰਸਤਾ ਆਪਾਂ ਮਿਲਿਆ ਸੀ, ਆਪਾਂ ਉਹਦੇ ਥਰੂ ਬੱਚੇ ਦੀ ਮਦਦ ਕਰਤੀ ਹੈ। ਅੱਜ ਬੱਚਾ ਉਸ ਆਪਣਾ ਕੰਮ ਕਰ ਰਿਹਾ, ਵਧੀਆ ਸੋਹਣਾ ਕੰਮ ਕਰ ਰਿਹਾ ਆਪਣਾ ਅੱਜ।
ਕਦੀ ਇੱਦਾਂ ਵੀ ਹੋਇਆ ਜ਼ਿੰਦਗੀ 'ਚ ਵੀ ਲੱਗਾ ਹੋਵੇ ਵੀ ਮਤਲਬ ਗਲਤ ਹੋਇਆ, ਮੈਨੂੰ ਇਹ ਨਹੀਂ ਸੀ ਕਰਨਾ ਚਾਹੀਦਾ, ਕਿਉਂਕਿ ਕਈ ਵਾਰੀ ਬਹੁਤ ਸਾਰੇ ਲੋਕ ਮਿਸਯੂਜ਼ ਵੀ ਕਰਦੇ ਆ ਇਹ ਚੈਰਿਟੀ ਹੈ ਜਾਂ ਸੋਸ਼ਲ ਕੰਮਾਂ ਦੇ ਵਿੱਚ, ਕਈ ਵਾਰੀ ਇਹ ਵੀ ਚੀਜ਼ਾਂ ਫੇਸ ਕਰਨ ਨੂੰ ਮਿਲਦੀਆਂ। ਕਦੀ ਇੱਦਾਂ ਦਾ ਇੰਸੀਡੈਂਟ ਹੋਇਆ ਕੋਈ?
2-3 ਵਾਰੀ ਹੋਇਆ ਜੀ।
ਅੱਛਾ ਜੀ।
ਤੇ ਪਰ ਮੈਂ ਚਾਹੁੰਦਾ ਪਬਲਿਕਲੀ ਨਾ ਮਤਲਬ ਸ਼ੋਅ ਕਰਾਂ ਉਹਨਾਂ ਨੂੰ।
ਬਟ ਇੱਦਾਂ ਹੋਇਆ?
ਹੋਇਆ, ਹਾਂਜੀ ਹੋਇਆ।
ਕਿਉਂਕਿ ਅਸੀਂ ਜਿਹੜੀ ਆਵਾਜ਼ ਦੇਣੀ ਚਾਹੁੰਦੇ ਹਾਂ, ਦੁਨੀਆ ਤੱਕ ਪਹੁੰਚਾਉਣੀ ਚਾਹੁੰਦੇ ਹਾਂ ਕਿ ਜਦੋਂ ਅਸੀਂ ਮਨੁੱਖਤਾ ਦਾ ਕਾਰਜ ਕਰਦੇ ਹਾਂ, ਮਨੁੱਖਤਾ ਦੀ ਭਲਾਈ ਕਰਦੇ ਹਾਂ, ਔਰ ਕੁਝ ਚੰਗੇ ਲੋਕ ਆਪਣੀ ਜ਼ਿੰਦਗੀ ਦਾਅ 'ਤੇ ਲਾ ਕੇ ਵੀ ਔਰ ਆਪਣੀ ਨੌਕਰੀ ਦਾਅ 'ਤੇ ਲਾ ਕੇ ਵੀ ਚੰਗਾ ਕੰਮ ਕਰਨਾ ਚਾਹੁੰਦੇ ਨੇ, ਤੇ ਬਹੁਤ ਸਾਰੇ ਲੋਕ ਨੇ ਜਿਹੜੇ ਇਹਨਾਂ ਚੀਜ਼ਾਂ ਨੂੰ ਮਿਸਯੂਜ਼ ਕਰਦੇ ਨੇ ਔਰ ਸਾਨੂੰ ਇਹਨਾਂ ਚੀਜ਼ਾਂ ਨੂੰ ਅਵੋਇਡ ਵੀ ਕਰਨਾ ਚਾਹੀਦਾ। ਕਿਉਂਕਿ ਮੇਰਾ ਸਵਾਲ ਪੁੱਛਣ ਦਾ ਮਕਸਦ ਹੀ ਇਹ ਸੀਗਾ ਕਿ ਜਦੋਂ ਵੀ ਕਿਤੇ ਵੀ ਗੁਰਬਾਣੀ ਵੀ ਸਾਨੂੰ ਬਾਰ-ਬਾਰ ਇਹ ਗੱਲ ਕਹਿੰਦੀ ਹੈ ਕਿ ਅਕਲੀ ਕੀਚੈ ਦਾਨ ਦੀ ਗੱਲ ਇੱਥੇ ਆਈ ਹੈ, ਅਸੀਂ ਧਿਆਨ ਦੇ ਨਾਲ ਸਮਝ ਕੇ ਸੋਚ ਕੇ ਜਿਹੜੇ ਚੰਗੇ ਲੋਕ ਨੇ ਉਹਨਾਂ ਦੀ Help ਕਰੀਏ। ਜਿਵੇਂ ਵੀਰ ਜੀ ਨੇ ਬੜਾ ਰਿਪੀਟ ਕੱਟ, ਜਿਵੇਂ ਵੀਰ ਜੀ ਨੇ ਬੜੇ ਸੂਖਮਤਾਈ ਦੇ ਨਾਲ ਸਾਨੂੰ ਇਹ ਗੱਲ ਦੱਸੀ ਕਿ ਕਿਵੇਂ ਉਹ ਕਿਸੇ ਵੀ ਲੋੜਵੰਦ ਦੀ ਮਦਦ ਵਾਸਤੇ ਸੋਸ਼ਲ ਮੀਡੀਆ ਦੀ ਵਰਤੋਂ ਕਰਦੇ ਨੇ ਔਰ ਬੜੀ ਚੜ੍ਹਦੀ ਕਲਾ ਦੇ ਨਾਲ ਉਹਨਾਂ ਲੋਕਾਂ ਤੱਕ ਉਹਨਾਂ ਦੀ ਬਣਦੀ ਇਮਦਾਦ ਜਿਹੜੀ ਹੈ ਉਹ ਦਿੰਦੇ ਨੇ। ਤੇ ਜੇ ਕੁਝ ਲੋਕ ਇਸ ਚੀਜ਼ ਨੂੰ ਮਿਸਯੂਜ਼ ਕਰੋਗੇ ਤਾਂ ਮੈਨੂੰ ਲੱਗਦਾ ਹੈ ਵੀ ਇਹ ਜਿਹੜੇ ਮਨੁੱਖਤਾਵਾਦੀ ਲੋਕ ਨੇ, ਜਿਹੜੇ ਜੁੜੇ ਹੋਏ ਨੇ ਮਨੁੱਖਤਾ ਦੇ ਨਾਲ ਔਰ ਕੁਝ ਕਰਨਾ ਚਾਹੁੰਦੇ ਮਨੁੱਖਤਾ ਲਈ, ਲੋੜਵੰਦਾਂ ਲਈ ਕੁਝ ਕਰਨਾ ਚਾਹੁੰਦੇ ਨੇ, ਤੇ ਜੇ ਕੋਈ ਲੋਕ ਇਹਨਾਂ ਨੂੰ ਡਿਸਟਰਬ ਕਰੂਗਾ, ਡਿਸਟਰੈਕਟ ਕਰੂਗਾ, ਤੇ ਹੌਲੀ ਹੌਲੀ ਮਨ ਜਿਹੜਾ ਹੈ ਉਹ ਦੁਖੀ ਹੁੰਦਾ ਇਹਨਾਂ ਚੀਜ਼ਾਂ ਦੇ ਉੱਤੇ। ਸੋ ਵੀਰ ਜੀ, ਜਿਹੜਾ ਹੁਣ ਤੱਕ ਦਾ ਸਫ਼ਰ ਰਿਹਾ ਪੁਲਿਸ ਮੁਲਾਜ਼ਮ ਦੇ ਤੌਰ ਤੇ ਜਾਂ ਇੱਕ ਸੋਸ਼ਲ ਵਰਕਰ ਦੇ ਤੌਰ ਤੇ, ਕਿੱਦਾਂ ਦਾ ਮਹਿਸੂਸ ਕਰਦੇ ਹੋ?
ਸਫ਼ਰ ਬਹੁਤ ਮੈਨੂੰ ਤਾਂ ਬੜਾ ਸੰਤੁਸ਼ਟੀ ਹੈ ਮਨ ਨੂੰ।
ਜੀ।
ਮੈਨੂੰ ਤਕਰੀਬਨ ਸਾਲ ਹੋ ਗਿਆ। ਪਿਛਲੇ ਸਾਲ ਪਹਿਲੀ ਪੋਸਟ ਪਾਈ ਸੀ ਜਦੋਂ ਕਣਕਾਂ ਸੜੀਆਂ ਸੀ, ਇੱਕ ਜ਼ਿਮੀਂਦਾਰ ਦੀ ਕਣਕ ਸੜੀ ਸੀ ਉਦੋਂ, ਤੇ ਉਹ ਜਿਹੜਾ ਸਫ਼ਰ ਸ਼ੁਰੂ ਹੋਇਆ ਹੁਣ ਤੱਕ ਬਾਅਦ ਦਸਤੂਰ ਔਰ ਬਹੁਤ ਵਧੀਆ, ਬਹੁਤ ਸੋਹਣੇ ਤਰੀਕੇ ਨਾਲ ਚੱਲ ਰਿਹਾ।
ਜੀ।
ਇੱਕ ਮੈਂ ਛੋਟੀ ਜਿਹੀ ਗੱਲ ਤੁਹਾਡੇ ਨਾਲ ਹੋਰ ਸਾਂਝੀ ਕਰਨ ਲੱਗਿਆ। ਮੈਂ ਪਿੱਛੇ ਸਦਰ ਥਾਣੇ ਮੋਗੇ ਡਿਊਟੀ ਗਿਆ ਸੀਗਾ।
ਜੀ।
ਉੱਥੇ ਇੱਕ ਸੱਜਣ ਫੜਿਆ ਸੀ ਚੋਰੀ ਦੇ ਕੇਸ ਦੇ ਵਿੱਚ, ਤੇ ਉਹ ਚੋਰੀ ਕੀਤੀ ਸੀ ਨਹੀਂ ਕੀਤੀ ਇਹਦੇ ਬਾਰੇ ਜ਼ਿਆਦਾ ਮੈਨੂੰ ਨਹੀਂ ਪਤਾ।
ਜੀ। ਜੀ।
ਉਹ ਮੇਰੇ ਕੋਲ ਰੋਂਦਾ, ਕਹਿੰਦਾ ਮੇਰੇ ਬੱਚੇ ਛੋਟੇ ਛੋਟੇ, ਮੈਨੂੰ 4 ਦਿਨ ਹੋ ਗਏ ਤੇ ਮੇਰੇ ਬੱਚੇ ਭੁੱਖੇ ਮਰ ਜਾਣੇ ਆ, ਵੀ ਘਰ ਕਮਾਉਣ ਵਾਲਾ ਕੋਈ ਨਹੀਂ ਹੈਗਾ।
ਜੀ।
ਮੈਂ ਤਾਂ ਕੋਈ ਬਾਹਰ ਆਇਆ ਕਿ ਸੱਜਣ ਤੇਰਾ ਭਰਾ, ਕਹਿੰਦਾ ਮੇਰੇ ਫਾਦਰ ਸਾਹਿਬ ਬਾਹਰ ਬੈਠੇ ਹੋਏ। ਮੈਂ ਕੀ ਨਾਂ? ਕਹਿੰਦਾ ਆਹ ਨਾਂ।
ਜੀ।
ਤੇ ਉਹਨੂੰ ਪੈਸੇ ਫੜਾਏ, ਉਹ ਬਾਹਰ ਛਾਵੇਂ ਬੈਠੇ ਹੋਏ ਸੀ। ਮੈਂ 200 ਰੁਪਇਆ ਕੱਢਿਆ ਜੇਬ ਚੋਂ ਤੇ ਮੈਂ ਉਹਨੂੰ ਫੜਾ ਦਿੱਤਾ।
ਹੂੰ ਹੂੰ
ਉਹ ਲਾਗੇ ਬੈਠੇ ਮੇਰੇ ਮੁਲਾਜ਼ਮ ਮੇਰੇ ਵੱਲ ਦੇਖ ਕੇ ਹੱਸਣ, ਤੇ ਇੱਕ ਸੱਜਣ ਉੱਥੇ ਸੀਗਾ, ਉਹ ਕਾਫੀ ਸਿਆਣਾ ਬੰਦਾ ਸੀਗਾ, ਉਹ ਕਹਿੰਦਾ ਭਾਜੀ ਮੈਂ ਪਹਿਲਾ ਪੁਲਿਸ ਵਾਲਾ ਦੇਖਿਆ ਥਾਣੇ ਜਿਹੜਾ ਪੈਸੇ ਲੈਣੇ ਪੈਸੇ ਦੇ ਰਿਹਾ, ਕਹਿੰਦਾ।
ਹੂੰ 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 ਬਿਲਕੁਲ ਬਿਲਕੁਲ
ਇਹ ਸਦਰ ਥਾਣੇ ਆਪਣੇ ਮੋਗੇ ਦੀ ਗੱਲ ਹੈ ਜੀ।
ਬਿਲਕੁਲ ਬਿਲਕੁਲ। ਕਿਉਂਕਿ ਬੇਸਿਕਲੀ ਸਾਡਾ ਜਿਹੜਾ ਮਕਸਦ ਸੀ ਤੁਹਾਨੂੰ ਰੂਬਰੂ ਕਰਵਾਉਣ ਦਾ, ਉਹਦਾ ਕਾਰਨ ਹੀ ਇਹ ਹੈ ਵੀ ਜ਼ਰੂਰੀ ਨਹੀਂ ਹਰ ਮਹਿਕਮੇ ਦੇ ਵਿੱਚ ਮਾੜੇ ਹੀ ਲੋਕ ਹੋਣ। ਮੈਨੂੰ ਵੀ ਇੱਕ ਘਟਨਾ ਯਾਦ ਆਉਂਦੀ, ਮੇਰੇ ਇੱਕ ਦੋਸਤ ਨੇ ਜੀ, ਤੇ ਸੀਤਾਰਾਮ SSP ਹੁੰਦੇ ਸੀ ਤੇ ਉਹਨਾਂ ਦੇ ਫਾਦਰ ਸਾਹਿਬ ਬੜੇ ਵਧੀਆ ਚੰਗੇ ਤੁਹਾਡੇ ਵਾਂਗੂ ਇਨਸਾਨ ਔਰ ਕੋਈ ਰਿਸ਼ਵਤ ਨਹੀਂ ਸੀ ਲੈਂਦੇ ਐਂ ਕਰਕੇ।
ਹਾਂਜੀ ਹਾਂਜੀ।
ਤੇ ਉਹ ਪਬਲਿਕਲੀ ਉਹਨਾਂ ਨੇ ਇੱਕ ਵਾਰੀ ਸਟੇਜ ਤੋਂ ਇਹ ਗੱਲ ਕਹੀ ਸੀਤਾਰਾਮ ਨੇ ਵੀ ਅਸੀਂ ਵੀ ਕੁਝ, ਵੀ ਤੁਸੀਂ ਕਹਿ ਦਿੰਦੇ ਹੋ ਵੀ ਸਾਰੀ ਪੁਲਿਸ ਚੋਰ ਹੈ, ਵੀ ਅਸੀਂ ਵੀ ਕੁਝ ਬੰਦੇ ਰੱਖੇ ਜਿਹਦੇ ਕਰਕੇ ਸਹੁੰ ਖਾਧੀ ਜਾ ਸਕੇ, ਵੀ ਭਾਈ ਜਿਹਨਾਂ ਦੇ ਨਾਂ 'ਤੇ ਅਸੀਂ ਵੀ ਸਹੁੰ ਖਾਣੀ ਹੁੰਦੀ ਵੀ ਨਹੀਂ, ਸਾਡੇ ਕੋਲ ਵੀ ਕੁਝ ਚੰਗੇ ਬੰਦੇ ਹੈ ਨੇ। ਸੋ ਪੁਲਿਸ ਨੇ ਵੀ ਬਹੁਤ ਸਾਰੇ ਚੰਗੇ ਲੋਕ ਨੇ ਵੀ ਸੁਖਵਿੰਦਰ ਸਿੰਘ ਜੀ ਵਰਗੇ, ਜਿਹੜੇ ਆਪਣੇ ਮਹਿਕਮੇ ਦੀ, ਆਪਣੇ ਇਨਸਾਨ ਹੋਣ ਦੀ, ਆਪਣੇ ਧਰਮੀ ਹੋਣ ਦੀ ਅਤੇ ਖਾਸ ਕਰਕੇ ਆਪਣੇ ਪੰਜਾਬੀ ਹੋਣ ਦੀ ਜਿਹੜੀ ਉਹ ਲਾਜ ਰੱਖ ਰਹੇ ਨੇ। ਸੋ ਸਾਨੂੰ ਸਾਰਿਆਂ ਨੂੰ ਇਹਨਾਂ ਤੋਂ ਇੰਸਪੀਰੇਸ਼ਨ ਲੈਣੀ ਚਾਹੀਦੀ ਹੈ। ਮਹਿਕਮਾ ਕੋਈ ਮਾੜਾ ਨਹੀਂ ਹੁੰਦਾ, ਬੰਦੇ ਮਹਿਕਮੇ ਨੂੰ ਮਾੜਾ ਕਰਦੇ ਨੇ, ਭਾਵੇਂ ਕਿਸੇ ਵੀ ਜਗ੍ਹਾ 'ਤੇ ਹੋਣ। ਪਰ ਇਹ ਤਾਂ punjab ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਹੈ, ਧਾਰਮਿਕ ਲੋਕਾਂ ਧਰਮੀਆਂ ਦੀ ਧਰਤੀ ਹੈ, ਸੂਰਮਿਆਂ ਯੋਧਿਆਂ ਦੀ ਧਰਤੀ ਹੈ। ਇਸ ਧਰਤੀ ਦੇ ਉੱਤੇ ਤਾਂ ਸਾਡਾ ਫਰਜ਼ ਬਣਦਾ ਕਿ ਅਸੀਂ ਆਪਣੇ ਪੁਰਖਿਆਂ ਦੇ ਇਤਿਹਾਸ ਨੂੰ ਜਾਣਦਿਆਂ ਹੋਇਆਂ, ਮਾਣਦਿਆਂ ਹੋਇਆਂ, ਉਹਨੂੰ ਮਹਿਸੂਸ ਕਰਦਿਆਂ ਹੋਇਆਂ ਸੁਖਵਿੰਦਰ ਸਿੰਘ ਜੀ ਵਾਂਗ ਕੁਛ ਐਸਾ ਕਰਕੇ ਜਾਈਏ, ਇਸ ਸੰਸਾਰ ਤੋਂ ਇੱਕ ਦਿਨ ਤੁਰ ਜਾਣਾ, ਕੁਛ ਐਸਾ ਛੱਡ ਜਾਈਏ ਕਿ ਲੋਕ ਸਾਨੂੰ ਯਾਦ ਰੱਖਣ। ਕਿਉਂਕਿ ਬਹੁਤੀ ਵਾਰੀ ਅਸੀਂ ਜਦੋਂ ਸੁਣਦੇ ਪੜ੍ਹਦੇ ਹਾਂ ਵੀ ਭਗਤ ਸਿੰਘ ਆ ਜਾ punjab ਸੰਭਾਲ ਲੈ, ਤੇ ਅਸੀਂ ਕਿਉਂ ਨਹੀਂ ਭਗਤ ਸਿੰਘ ਬਣਦੇ, ਅਸੀਂ ਸੁਖਵਿੰਦਰ ਸਿੰਘ ਕਿਉਂ ਨਹੀਂ ਬਣਦੇ? ਕਿਉਂਕਿ ਭਗਤ ਸਿੰਘ ਬਣਨਾ ਆਪਣੇ ਆਪ ਤੋਂ ਸ਼ੁਰੂ ਕਰਨਾ ਪੈਣਾ, ਆਪਣੇ ਘਰ ਵਿੱਚ ਭਗਤ ਸਿੰਘ ਪੈਦਾ ਕਰਨਾ ਪੈਣਾ, ਆਪਣੇ ਅੰਦਰ ਭਗਤ ਸਿੰਘ ਪੈਦਾ ਕਰਨਾ ਪੈਣਾ। ਸਿਰਫ ਭਗਤ ਸਿੰਘ ਦੀ ਫੋਟੋ ਵਾਲੀ ਟੀ-ਸ਼ਰਟ ਪਾਇਆ ਜਾਂ ਭਗਤ ਸਿੰਘ ਦੀ ਫੋਟੋ ਆਪਣੇ ਘਰ 'ਚ ਲਾਇਆ ਜਾਂ ਸਿਰਫ ਭਗਤ ਸਿੰਘ ਦੀ ਫੋਟੋ ਗੱਡੀ 'ਤੇ ਲਾਇਆ, ਨਹੀਂ ਗੱਡੀ ਚੱਲਣੀ, ਭਗਤ ਸਿੰਘ ਤਾਂ ਬਣਨਾ ਪੈਣਾ। ਸੋ ਵੀਰ ਜੀ, ਕਿਉਂਕਿ ਪੂਰੀ ਦੁਨੀਆ ਅੱਜ ਤੁਹਾਨੂੰ ਫੋਲੋ ਕਰਦੀ ਹੈ, ਹੈ ਨਾ, ਬਹੁਤ ਸਾਰੇ ਨੌਜਵਾਨ ਨੇ ਤੁਹਾਡੇ ਤੋਂ ਇੰਸਪੀਰੇਸ਼ਨ ਲੈਂਦੇ ਨੇ, ਤੁਸੀਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸਿੱਧਾ ਦੇਖੋ, ਮੈਂ ਆਖਿਆ ਦੇਣ ਜੋਗਾ ਖੈਰ ਨਹੀਂ ਹੈਗਾ, ਚਲੋ ਫਿਰ ਵੀ ਤੁਸੀਂ ਕਿਹਾ। ਮੈਂ ਦੇਖੋ ਮੇਰੀ 50 ਸਾਲ ਉਮਰ ਹੋ ਗਈ ਹੈ ਠੀਕ ਹੈ, 50 ਸਾਲ ਮੈਂ ਡੇਲੀ 1 ਘੰਟਾ ਮੇਰਾ ਜਿੰਮ ਹਰ ਰੋਜ਼, ਚਾਹੇ ਉਹ ਸ਼ਾਮੀ ਜਾਵਾਂ ਚਾਹੇ ਸਵੇਰੇ ਜਾਵਾਂ, ਠੀਕ ਹੈ।
ਜੀ, ਜੀ,
ਪ੍ਰੋਪਰ ਮੇਰੀ ਡਾਈਟ, ਨਸ਼ਾ ਮੈਂ ਕੋਈ ਕਰਦਾ ਨਹੀਂ, ਨਸ਼ਾ ਕੋਈ ਨਹੀਂ ਕਰਦਾ, ਨਾ ਕਿ ਸ਼ਰਾਬ, ਬਾਕੀ ਨਸ਼ਾ ਬਹੁਤ ਦੂਰ ਦੀ ਗੱਲ ਆ, ਮੈਂ ਸ਼ਰਾਬ ਤੱਕ ਨਹੀਂ ਪੀਂਦਾ।
ਜੀ, ਜੀ।
ਹਾਂ, ਇੱਕ ਨਸ਼ਾ ਮੈਨੂੰ ਹੈਗਾ ਬਹੁਤ ਜ਼ਬਰਦਸਤ ਕਿ ਜਿੰਮ ਮੈਂ ਜਾਣਾ ਸਵੇਰੇ ਜਾਂ ਸ਼ਾਮ ਨੂੰ ਜਾਣਾ ਜਾਂ ਜਦ ਦੁਪਹਿਰੇ ਜਾਣਾ, 1 ਘੰਟਾ ਮੈਂ ਜਿੰਮ ਡੇਲੀ ਉਹ ਮੈਂ ਲਾਉਣਾ ਲਾਉਣਾ, ਟਾਈਮ 'ਚੋਂ ਟਾਈਮ ਕੱਢ ਕੇ ਲਾਉਣਾ ਆਪਣੇ 'ਚੋਂ।
ਜੀ, ਬਹੁਤ ਚੰਗਾ ਜੀ।
ਜੇ ਫਰਜ਼ ਕਰੋ ਡਿਊਟੀ 'ਤੇ ਆ, ਮੈਂ ਪਿੱਛੇ ਹੀ ਦਮਦਮਾ ਸਾਹਿਬ ਡਿਊਟੀ ਗਿਆ ਸੀ, ਪਿਛਲੇ ਸਾਲ ਦੀ ਗੱਲ ਹੈ, ਉੱਥੇ ਮੈਂ ਇੱਕ ਰਬੜ ਬੈਂਡ ਰੱਖਿਆ ਹੋਇਆ ਕੋਈ ਛੋਟਾ ਕੋਈ ਜ਼ਿਆਦਾ ਭਾਰਾ ਨਹੀਂ, ਉਹ ਬੈਗ 'ਚ ਪਾ ਕੇ ਨਾਲ ਲੈ ਜਾਂਦਾ ਹੁੰਦਾ।
ਜੀ।
ਔਰ ਉੱਥੇ ਮੈਂ ਡਿਊਟੀ, ਸਾਡਾ ਨਾਕਾ ਹੁੰਦਾ ਸੀ ਰਾਤ ਦੇ 8 ਤੋਂ ਸਵੇਰੇ 8 ਵਜੇ ਤੱਕ। ਉੱਥੇ ਮੈਂ ਸਵੇਰੇ ਵਰਦੀ ਲਾ ਕੇ ਉੱਥੇ ਆਪਣੀ ਘੰਟਾ ਇੱਕ ਪੌਣਾ ਘੰਟਾ ਲਾ ਕੇ ਆਪਣਾ ਵਰਜਿਸ਼ ਕਰ ਲੈਂਦਾ ਹੁੰਦਾ ਸੀ ਅਤੇ ਕੇਲੇ ਕੂਲੇ ਖਾ ਕੇ ਆਪਣੀ ਡਾਇਟ ਪੂਰੀ ਕਰ ਲੈਂਦਾ ਹੁੰਦਾ ਸੀ।
ਜੀ। ਜੀ।
ਮਤਲਬ ਨੌਜਵਾਨਾਂ ਨੂੰ ਮੇਰਾ ਇਹ ਸੁਨੇਹਾ ਕਿ ਚੰਗੀ ਖੁਰਾਕ ਖਾਓ, ਇੱਕ ਘੰਟਾ ਘੱਟੋ ਘੱਟ ਘੰਟਾ ਇੱਕ ਦਾ ਡੇਲੀ 24 ਘੰਟਿਆਂ 'ਚੋਂ ਆਪਣੇ ਸਰੀਰ ਨੂੰ ਜ਼ਰੂਰ ਦਿਓ, ਕਿਉਂਕਿ ਜੇ ਸਿਹਤ ਆ, ਕੀ ਕਹਿੰਦੇ ਸਿਆਣੇ ਕਹਿੰਦੇ ਜਾਨ ਆ ਤੇ ਜਹਾਨ ਹੈ।
ਜੀ। ਬਿਲਕੁਲ।
ਜੇ ਸਿਹਤ ਆ ਤੇ ਪੈਸਾ, ਨਹੀਂ ਤਾਂ ਪੈਸਾ ਕਿਸ ਕੰਮ ਦਾ ਜੇ ਸਿਹਤ ਹੀ ਹੈ ਨਹੀਂ ਤਾਂ।
ਜੀ। ਸੁਖਵਿੰਦਰ ਸਿੰਘ ਜੀ, ਕਿਉਂਕਿ ਤੁਸੀਂ ਮਨੁੱਖਤਾ ਦਾ ਦਰਦ ਮਹਿਸੂਸ ਕਰਨ ਵਾਲੇ ਹੋ, punjab ਪੁਲਿਸ ਦਾ ਆਪਣਾ ਵੀ ਇੱਕ ਦਰਦ ਹੈ ਕਿ ਕੋਈ ਛੁੱਟੀ ਨਹੀਂ, ਕੋਈ ਡਿਊਟੀ ਦਾ ਪਤਾ ਨਹੀਂ, ਅਫਸਰਾਂ ਦੀ, ਲੀਡਰਾਂ ਦੀ, ਹਰ ਪੱਖ ਤੋਂ ਜਿਹੜਾ ਹੈ ਉਹ ਪ੍ਰੈਸ਼ਰ ਦੇ ਵਿੱਚ ਕੰਮ ਕਰਨਾ ਪੈਂਦਾ ਔਰ ਬਹੁਤ ਹੀ ਵਰਸਟ ਜੌਬ ਜਿਹੜੀ ਉਹ punjab ਪੁਲਿਸ ਦੀ ਮੰਨੀ ਜਾਂਦੀ ਹੈ। ਤੁਸੀਂ ਕਿਉਂਕਿ punjab ਪੁਲਿਸ ਦੇ ਵਿੱਚ ਹੋ, ਤੁਹਾਡੇ ਕੁਲੀਗਸ, ਤੁਸੀਂ ਉਹ ਹੱਡੀਂ ਹੰਢਾਇਆ ਹੋਏਗਾ ਕਿ ਪਤਾ ਹੀ ਨਹੀਂ ਹੈ 24-24 ਘੰਟੇ ਦੀ ਡਿਊਟੀ, 36-36 ਘੰਟੇ ਦੀ ਡਿਊਟੀ ਹੈ। ਅਕਸਰ ਚੁਟਕਲੇ ਬਣਦੇ ਨੇ ਇਸ ਗੱਲ ਦੇ ਉੱਤੇ ਕਿ ਮਿਨਿਸਟਰ ਜਿਹੜਾ ਉਹ ਤਾਂ ਬਾਹਰ ਨਿਕਲ ਜਾਂਦਾ ਤੇ ਸੜਕਾਂ ਦੇ ਉੱਤੇ ਮੀਲਾਂ ਤੱਕ ਖੜੀ punjab ਪੁਲਿਸ ਜਿਹੜੀ ਉਹ ਧੁੱਪ ਦੇ ਵਿੱਚ ਜਿਹੜੀ ਉਹ ਸੜਦੀ ਰਹਿੰਦੀ ਹੈ। ਤੁਸੀਂ ਉਹ ਪੁਲਿਸ ਦਾ ਜਿਹੜਾ ਦਰਦ ਹੈ ਉਹਦੇ ਉੱਤੇ ਵੀ ਕੁਝ ਕਹਿਣਾ ਚਾਹੁੰਦੇ ਹੋ?
ਜੀ ਬਿਲਕੁਲ। ਦੇਖੋ, ਸਾਡਾ ਮਹਿਕਮਾ ਕਿਹੋ ਜਿਹਾ, ਜਦੋਂ 28 ਸਾਲ ਭਰਤੀ ਹੋਏ ਨੂੰ ਹੋ ਗਏ, ਜਦੋਂ ਕੋਈ ਦੁਸਹਿਰਾ ਆ ਗਿਆ, ਦੀਵਾਲੀ ਆ ਗਈ, ਕੋਈ ਤਿਉਹਾਰ ਆ ਗਿਆ, ਜਦੋਂ ਹਰ ਪਰਿਵਾਰ ਘਰੇ ਹੁੰਦਾ, ਸਾਡੀ ਛੁੱਟੀਆਂ ਬੰਦ ਹੁੰਦੀਆਂ।
ਜੀ। ਬਿਲਕੁਲ।
ਕਿਉਂ? ਕਿਉਂਕਿ ਜੇ ਅਸੀਂ ਘਰਾਂ ਦੇ ਬਾਹਰ ਖੜ੍ਹੇ ਹਾਂ ਤਾਂ ਲੋਕ ਘਰਾਂ ਦੇ ਅੰਦਰ ਆਰਾਮ ਨਾਲ ਸੁੱਤੇ ਆ, ਹੈ ਨਾ।
ਬਿਲਕੁਲ।
ਜੇ ਫਰਜ਼ ਕਰ ਲਓ ਅਸੀਂ ਪੁਲਿਸ ਮਹਿਕਮਾ, ਚਲੋ ਖੈਰ ਸਾਡਾ ਜੀਅ ਕਰਦਾ ਘਰ ਜਾ ਕੇ ਦਿਨ ਤਿਉਹਾਰ ਦੇਖੀਏ, ਪਰ ਮਜਬੂਰੀ ਬਣ ਜਾਂਦੀ ਹੈ।
ਜੀ। ਜੀ।
ਕਿਉਂ? ਜੇ ਅਸੀਂ ਬਾਹਰ ਖੜਾਂਗੇ ਤੇ ਪਬਲਿਕ ਅੰਦਰ ਆਰਾਮ ਨਾਲ ਸੁੱਤੀ ਹੈ, ਜੇ ਅਸੀਂ ਘਰਾਂ ਨੂੰ ਆ ਗਏ, ਹੁਣ ਹਾਲਾਤ ਆਪਾਂ ਨੂੰ ਪਤਾ ਬਹੁਤ ਮਾੜੇ ਹੋ ਗਏ, ਹੈ ਨਾ।
ਜੀ।
ਹੁਣ ਤੇ ਹਾਲਾਤ ਬਣੇ ਗਏ, ਦਿਨੇ ਕੋਈ ਰਾਤ ਨਹੀਂ ਕੋਈ ਦਿਨ ਨਹੀਂ, ਹੁਣ ਤੇ ਚੋਰਾਂ ਵਾਸਤੇ ਦਿਨ ਵੀ ਰਾਤ, ਰਾਤ ਵੀ ਦਿਨ।
ਬਿਲਕੁਲ।
ਪਰ ਇਹ ਕਿੱਥੋਂ ਪਰਸ ਮਾਰ ਕੇ ਲੈ ਜਾਣਾ, ਕਿੱਥੋਂ ਮੋਬਾਈਲ ਖੋਹ ਕੇ ਲੈ ਜਾਣਾ। ਔਰ ਜਿਹੜੀ ਗੱਲ ਤੁਸੀਂ ਕੀਤੀ ਪੁਲਿਸ ਮਹਿਕਮੇ ਦੀ, ਭਾਈ ਪੁਲਿਸ ਮਹਿਕਮੇ 'ਚ ਇੱਕ ਪਿੱਛੇ ਜਿਹੇ ਹਫ਼ਤਾਵਾਰ ਸਟਾਰਟ ਹੋਈ ਸੀਗੀ ਵੀ ਹਫ਼ਤੇ ਇੱਕ ਰੈਸਟ ਮਿਲਿਆ ਕਰਨੀ,
ਜੀ।
ਉਹ ਕਾਗਜ਼ਾਂ 'ਚ ਰਹਿ ਗਈ।
ਅੱਛਾ ਜੀ।
ਹਾਂਜੀ, ਤੇ ਹੁਣ ਛੁੱਟੀ ਆ, ਲਿਖਤੀ ਪੜ੍ਹਤੀ ਛੁੱਟੀ ਜਦੋਂ ਹੋਵੇ ਆਪਣੀ ਕੱਟ ਲਈਦੀ ਆ। ਜਿੱਦਾਂ ਹੁਣ ਦੇਖੋ ਇਲੈਕਸ਼ਨ ਆ, ਇਲੈਕਸ਼ਨ ਤਕਰੀਬਨ ਆਪਣੇ punjab 2 ਮਹੀਨੇ ਨੂੰ ਆ, ਅਤੇ ਸਾਡੇ ਛੁੱਟੀਆਂ ਅੱਜ ਤੋਂ 15 ਦਿਨ ਪਹਿਲਾਂ ਬੰਦ ਹੋ ਗਈਆਂ,
ਜੀ। ਜੀ।
ਕਿਉਂਕਿ ਉਹ ਕੁਛ ਮਜਬੂਰੀਆਂ ਹੁੰਦੀਆਂ ਉਹ 'ਚ, ਹੈ ਨਾ, ਛੁੱਟੀਆਂ ਕਰਨੀਆਂ ਪੈਂਦੀਆਂ ਕਿਉਂਕਿ ਪੁਲਿਸ ਦਾ ਡਿਊਟੀ ਇਹੋ ਜਿਹੀ ਹੈ, ਹਾਜ਼ਰੀ ਜ਼ਰੂਰੀ ਬਣ ਜਾਂਦੀ ਹੈ।
ਜੀ।
ਤੋ ਕੋਈ ਸਿਕਿਉਰਿਟੀ ਰੀਜਨ ਹੋ ਜਾਂਦੇ, ਕਈ ਗੱਲਾਂ ਬਾਤਾਂ ਹੋ ਜਾਂਦੀਆਂ, ਉਹ ਛੁੱਟੀਆਂ ਬੰਦ ਹੋ ਜਾਂਦੀਆਂ, ਚੱਲੀ ਜਾਂਦਾ ਕੰਮ, ਵਿੱਚੋਂ ਟਾਈਮ ਕੱਢ ਕੇ ਗੇੜਾ ਘਰੇ ਮਾਰ ਜਾਈਦਾ।
ਜੀ। ਜੀ ਜੀ ਜੀ।
ਹਾਂਜੀ।
ਕਿਉਂਕਿ ਇਹ ਵੀ ਇੱਕ ਤਰਾਸਦੀ ਹੈ ਕਿ punjab ਪੁਲਿਸ ਦੇ ਲਈ ਅਕਸਰ ਹੀ ਬਹੁਤ ਸਾਰੇ ਮੁਲਾਜ਼ਮ ਭਾਵੇਂ ਕਿ ਅੰਡਰ ਪ੍ਰੈਸ਼ਰ ਬਹੁਤੀ ਵਾਰੀ ਉਹ ਵਿਚਾਰੇ ਆਪਣੇ ਦਿਲ ਦੀ ਪੀੜ ਜਿਹੜੀ ਉਹ ਲੋਕਾਂ ਨਾਲ ਸਾਂਝੀ ਨਹੀਂ ਕਰ ਸਕਦੇ, ਬਟ ਇਹ ਪੰਜਾਬੀਆਂ ਨੂੰ ਤੇ ਖਾਸ ਕਰਕੇ ਜਿਹੜੇ ਸਰਕਾਰੀ ਤੰਤਰ ਇਸ ਗੱਲਾਂ ਲਈ ਜ਼ਿੰਮੇਵਾਰ ਹੈ ਕਿ ਪੂਰੀ ਦੁਨੀਆ ਦੇ ਵਿੱਚ ਹਰ ਕੋਈ ਪੁਲਿਸ ਦੇ ਉੱਤੇ ਮਾਣ ਕਰਦਾ ਹੈ ਕਿਉਂਕਿ ਉਹਨਾਂ ਦੀ ਡਿਊਟੀ ਜਿਹੜੀ ਹੈ ਉਹ ਆਮ ਲੋਕਾਂ ਦੀ ਸੁੱਖ ਸਹੂਲਤ ਵਾਸਤੇ ਹੈ। ਪਰ ਜੇ ਪੁਲਿਸ ਦੀ ਖੁਦ ਦੀ ਸੁੱਖ ਸਹੂਲਤ ਨਹੀਂ ਹੋਏਗੀ, ਉਹ ਹੀ ਕੰਫਰਟੇਬਲ ਫੀਲ ਨਹੀਂ ਕਰੂਗੇ, ਤੇ ਉਹ ਔਨ ਡਿਊਟੀ ਕਿੰਨੀ ਕੁ ਤਨਦੇਹੀ ਨਾਲ ਨਿਭਾ ਸਕਣਗੇ ਜਾਂ ਆਪਣੇ ਮਹਿਕਮੇ ਨੂੰ ਪਿਆਰ ਕਿੰਨਾ ਕੁ ਕਰ ਸਕਣਗੇ। ਸੋ ਇਹ ਸਾਰਿਆਂ ਲਈ ਇੱਕ ਸਵਾਲ ਜਿਹੜਾ ਉਹ ਵੱਡਾ ਬਣਦਾ ਹੈ ਕਿ ਇਹਦੇ 'ਤੇ ਵਿਚਾਰ ਜ਼ਰੂਰ ਹੋਵੇ। ਸੋ ਵੀਰ ਸੁਖਵਿੰਦਰ ਸਿੰਘ ਜੀ ਨੇ ਸਾਨੂੰ ਆਪਣਾ ਬਹੁਤ ਕੀਮਤੀ ਸਮਾਂ ਦਿੱਤਾ, ਬਹੁਤ ਸੋਹਣਾ ਮੈਸੇਜ ਦਿੱਤਾ ਨੌਜਵਾਨਾਂ ਦੇ ਨਾਮ ਤੇ। ਮੈਂ ਆਸ ਕਰਦਾ ਹਾਂ ਕਿ ਇਹੋ ਜਿਹੀਆਂ ਜਿਹੜੀਆਂ ਜ਼ਿੰਦਗੀਆਂ ਲੋਕਾਂ ਦੀ ਜ਼ਿੰਦਗੀ ਲਈ ਕੰਮ ਕਰਦੀਆਂ ਨੇ, ਅਸੀਂ ਉਹਨਾਂ ਨੂੰ ਵੱਧ ਤੋਂ ਵੱਧ ਐਪਰੀਸ਼ੀਏਟ ਕਰੀਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਤੋਂ ਸੇਧ ਲੈ ਕੇ ਹੋਰ ਬਹੁਤ ਸਾਰੇ ਪੁਲਿਸ ਆਫੀਸਰ ਹੀ ਨਹੀਂ, ਹਰ ਇੱਕ ਮਹਿਕਮੇ ਦੇ ਅਫਸਰ ਜਾਂ ਕੋਈ ਵੀ ਮੁਲਾਜ਼ਮ ਜਿਹੜੇ ਨੇ, ਉਹ ਆਪਣੀ ਡਿਊਟੀ ਦੇ ਨਾਲ ਨਾਲ, ਜਿਹੜੀ ਸਾਡੀ ਡਿਊਟੀ ਬਾਬੇ ਨਾਨਕ ਨੇ ਲਾਈ ਹੈ, ਜਿਹੜੀ ਸਾਡੀ ਡਿਊਟੀ ਮਨੁੱਖਤਾ ਪ੍ਰਤੀ ਹੈ, ਪੰਜਾਬੀ ਹੋਣ ਕਰਕੇ ਜਿਹੜੀ ਸਾਡੀ ਡਿਊਟੀ ਹੈ, ਉਸ ਡਿਊਟੀ ਦੀ ਪਾਲਣਾ ਵੀ ਅਸੀਂ ਕਰੀਏ। ਸੋ ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇੱਕ ਵਾਰੀ ਫੇਰ ਰਿਪੀਟ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਮੇਰੇ ਵੱਲੋਂ ਤੇ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਜੀ ਆਇਆਂ ਤੇ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ।